ਤੇ ਬੇਬੇ ਪਤਾ ਨਹੀਂ ਕਿੱਧਰ ਗਈ, ਮੈਂ ਤਾਂ ਪੈਸੇ ਲੈਣੇ ਸੀ ਥੋੜੇ ਜਿਹੇ ਕਿਰਾਏ ਨੂੰ, ਪਤਾ ਨਹੀਂ ਕਿੱਧਰ ਤੁਰ ਗਈ ਜਾਣ ਕੇ ਉਹ ਹੋ ਜਾਂਦੀ ਹੈਗੀ ਵੀ ਹੁਣ ਉਹਦਾ ਟਾਈਮ ਹੋਇਆ ਪਿਆ ਜਾਣ ਦਾ। ਇੱਧਰ ਵੀ ਨਹੀਂ ਹੈਗੀ, ਪਤਾ ਨਹੀਂ ਕਿੱਧਰ ਗਈ ਹੈ, ਦੇਖ ਕੇ ਆਉਣੀ ਆ ਮਾੜਾ ਜਿਹਾ ਮੈਂ ਉਹਨੂੰ। ਉਹ ਖੜੀ ਹੈ ਮੈਨੂੰ ਲੱਗਦਾ ਨਿੰਮਾ ਥੱਲੇ, ਉੱਥੇ ਪਤਾ ਨਹੀਂ ਕੀ ਕਰਦੀ ਹੈ, ਦੇਖਦੀ ਆ ਜਾ ਕੇ, ਮੰਗਦੀ ਆ 2 ਰੁਪਏ ਜੇ ਦੇਊਗੀ ਤਾਂ ਫੜ ਕੇ ਤਾਂ ਕੇਰਾਂ ਸਾਰੇ ਜੇਬ 'ਚ ਪਾ ਲਏ ਜਿਹੜੇ ਹੈਗੇ ਸੀ।
ਕੋਈ ਸਬਜ਼ੀ ਸੁਬਜੀ ਵੀ ਹੈ ਨਹੀਂ ਹੈਗੀ ਵੀ ਅਗਲਾ ਵੇਚ ਹੀ ਲੈਵੇ 10 ਰੁਪਈਆਂ ਦੀ। ਪਤਾ ਨਹੀਂ ਕੀ ਹੋਇਆ ਪਿਆ, ਮੀਂਹ ਜਿਹਾ ਪੈ ਕੇ ਤਾਂ ਨਾ ਸਾਰੀ ਸਬਜ਼ੀ ਖਰਾਬ ਹੋ ਜਾਂਦੀ ਹੈ।
ਬੇਬੇ।
ਕੱਖ ਹੀ ਕੱਖ ਹੋ ਰਿਹਾ। ਹਾਂ,
ਇੱਥੇ ਕੀ ਕਰਦੀ ਆ? ਮੈਂ ਤੈਨੂੰ ਸਾਰੇ ਘਰ 'ਚ ਪਾ ਲਿਆ ਈ।
ਸਬਜ਼ੀ ਦੇਖਣ ਆਈ ਸੀ ਮੈਂ ਤਾਂ ਕੋਈ।
ਤੋੜ ਲਿਆ ਕੁਛ?
ਕੁਛ ਨਹੀਂ, ਇੱਥੇ ਤਾਂ ਕੋਈ ਲੱਗਦਾ ਹੀ ਨਹੀਂ, ਇਹੋ ਜਿਹਾ ਮੀਂਹ ਪਿਆ ਗਾ, ਸਬਜ਼ੀ ਨਹੀਂ ਕੋਈ ਲੱਗਦੀ।
ਲੈ ਗਿਆ ਹੋਊ ਕੋਈ ਤੋੜ ਕੇ, ਇੱਥੇ ਕੌਣ ਛੱਡਦਾਗਾ ਸਬਜ਼ੀ?
ਆ ਲਿਜਾਣਾ ਕੀ ਨਹੀਂ ਐ, ਲੱਗਦੀ ਨਹੀਂ, ਮੀਂਹ ਦਾ ਕਰਕੇ ਆ ਕੱਖ ਹੋ ਰਿਹਾ। ਕੱਖ ਕੱਢ ਲਿਆ ਕਰ।
ਚੰਗਾ ਤੂੰ ਮੇਰੀ ਗੱਲ ਸੁਣ ਮਾੜੀ ਜੀ।
ਕੀ ਸੁਣਾ?
ਮੈਨੂੰ ਪੈਸੇ ਦੇ ਥੋੜੇ ਜਿਹੇ ਕਿਰਾਏ ਨੂੰ।
ਮੇਰੇ ਕੋਲ ਕਿੱਥੇ ਨੇ ਪੈਸੇ?
ਬੇਬੇ ਜਿਹੜੇ ਮੇਰੇ ਕੋਲ ਹੈਗੇ ਸੀ ਤੂੰ ਸਾਰੇ ਫੜ ਲਏ ਮੈਥੋਂ।
ਮੈਂ ਕਿਹੜੇ ਫੜ ਲਏ ਤੇਥੋਂ ਪੈਸੇ? ਪੈਸੇ ਤਾਂ ਤੂੰ ਦੇ ਹੀ ਆਈ ਪੇਕਿਆਂ ਨੂੰ।
ਪੇਕਿਆਂ ਤੋਂ ਜਿਹੜੇ ਬਚੇ ਸੀ ਉਹ ਤਾਂ ਮੈਂ ਤੈਨੂੰ ਫੜਾਏ ਸੀ।
ਉਹਦਾ ਹੁਣ ਦੇਣੇ ਲੈਣੇ ਆਏ ਨੇ, ਦੇਣੇ ਸੀ।
ਦੇਣੇ ਲੈਣੇ ਵਾਲਿਆਂ ਦੇ ਵੀ ਮੈਂ ਦੇਤੇ ਸੀ।
ਫਿਰ ਮੇਰੇ ਕੋਲ ਕਿਹੜਾ ਰਹੇ 10 ਰੁਪਏ?
ਤੇ ਹੁਣ ਬੇਬੇ ਮੈਂ ਤਾਂ ਜਾਣਾ ਡਿਊਟੀ ਤੇ, ਤੂੰ ਮੈਨੂੰ ਕਿਹੜਾ ਕਿਰਾਏ ਜੋਗਰੇ ਪੈਸੇ ਦੇ ਦੇ।
ਮੇਰੇ ਕੋਲ ਕੋਈ ਰੁਪਈਆ ਨਹੀਂ ਹੈਗਾ ਤੈਨੂੰ ਦੇਣ ਨੂੰ।
ਆਏ ਨਾ ਕਰਿਆ ਕਰ ਬੇਬੇ, ਤੂੰ ਪੈਸੇ ਲੈ ਕੇ ਸਾਰੇ ਮੁੱਕਰ ਜਾਨੀ ਆ, ਬਾਅਦ ਚ ਮੈਂ ਕੀ ਤੋਂ ਮੰਗਾ ਹੁਣ ਕੇਰਾਂ ਲਿਆ ਕੇ ਤੈਨੂੰ ਫੜਾ ਦਿੰਨੀ ਆ।
ਲੈ ਆਖ ਤੂੰ ਮੁੱਕਰ ਜਾਨੀ ਆ, ਮੈਂ ਕਿਹੜਾ ਉਹਦੇ ਜੇਬ ਚ ਪਾ ਲਏ, ਜਿਹਦੇ ਸੀਗੇ ਲੈ ਲੈ ਅਗਲੇ ਨੇ।
ਤੇਰੇ ਕੋਲ ਹੀ ਹੋਣਗੇ, ਲੈ ਦੇਖ 150 ਤਾਂ ਹੋਊਗਾ ਹੀ।
ਕੋਈ ਨੀ, ਮੇਰੇ ਕੋਲ ਜੇ ਹੈ ਨਹੀਂ ਪੈਸਾ।
ਤੇ ਹੁਣ ਫਿਰ ਮੈਂ ਕੀ ਤੋਂ ਮੰਗਾ?
ਕੁਛ ਘਰ ਮੇਰੇ ਕੰਨੇ ਕੋ ਤਾਂ ਮੈਨੂੰ ਨਹੀਂ ਪਤਾ।
ਲੈ ਆਏ ਕਿਵੇਂ ਕੁਛ ਕਰ ਬੇਬੇ, ਪੈਸੇ ਫੜਾ ਰਿਹਾ ਇੱਧਰ ਮੈਨੂੰ, ਮੈਂ ਲੇਟ ਹੋਈ ਜਾਨੀ ਆ।
ਹਾਂ, ਮੇਰੇ ਕੋਲ ਪੈਸਾ ਹੈ ਨਹੀਂ, ਆਦਾ ਜਾ।
ਲੈ ਗਾਂ ਗਾਂ ਤੁਰੀ ਜਾਨੀ ਆ ਤੂੰ।
ਨਾ ਜਾ, ਆਦਾ ਬਹਿ ਜਾ ਆਰਾਮ ਨਾਲ ਟਿੱਕੇ।
ਕਿਉਂ ਨਾ ਜਾਵਾਂ, ਤਨਖਾਹ ਕਿੱਥੋਂ ਆਊਗੀ? ਘਰ ਦਾ ਖਰਚਾ ਕਿਵੇਂ ਕੱਢਾਂਗੇ?
ਤਨਖਾਹ ਨੀ, ਤੂੰ ਤਾਂ ਉਹਨਾਂ ਨੂੰ ਹੀ ਦੇਣੇ ਆ, ਤੈਂ ਕਿਹੜਾ ਘਰੇ ਲਿਆਉਣੇ ਆ?
ਨਹੀਂ ਐਤਕੀ ਨਹੀਂ ਦਿੰਦੀ ਮੈਂ, ਉਹਨਾਂ ਨੂੰ ਦੇਤੇ ਜਿਹੜੇ ਦੇਣੇ ਸੀਗੇ।
ਹਾਂ, ਮੈਨੂੰ ਪਤਾ ਹੀ ਹੈ ਤੇਰਾ ਚਲਾਂ ਦਾ।
ਕੀ ਪਤਾ ਬੇਬੇ ਐਂ ਕੋ ਕਰਦੀ ਆ ਤੂੰ, ਦੇ ਦੇ ਨਾ, ਤੂੰ ਹੀ ਮਿੰਤਾਂ ਕਢਾਈ ਜਾਨੀ ਆ।
ਜੇ ਮੇਰੇ ਕੋਲ ਹੈ ਨਹੀਂ, ਵਗ ਜਾ, ਮੈਂ ਤੈਨੂੰ ਕਹਿੰਦੀ, ਮੈਂ ਤੇਰੇ ਕੁਛ ਚੱਕ ਕੇ ਮਾਰੂ ਇੱਥੋਂ।
ਐਂ ਕਿਵੇਂ ਮਾਰੇਂਗੀ ਕੁਛ ਚੱਕ ਕੇ?
ਭੱਜ ਜਾ, ਵਗ ਜਾ ਮੇਰੇ ਕੋਲੋਂ।
ਚੱਲ ਕੋਈ ਨਾ, ਕੇਰਾਂ ਤਾਂ ਮੇਰੇ ਕੋਲ 20-30 ਰੁਪਏ ਹੈਗੇ ਆ ਜਾਣ ਜੋਗਰੇ, ਮੈਂ ਤਾਂ ਫਿਰ ਆਪਦੇ ਪੇਕੀ ਜਾਨੀ ਆ, ਹਰਪ੍ਰੀਤ ਤੋਂ ਲਿਆਉਣੀ ਆ ਫੜ ਕੇ।
ਕਿਸੇ ਤੋਂ ਲੈ, ਕਿਸੇ ਤੋਂ ਨਾ ਲੈ, ਮੈਨੂੰ ਨਹੀਂ ਪਤਾ।
ਹੁਣ ਤਾਂ ਮੇਰੀ ਗੱਲ ਸੁਣ ਬੇਬੇ, ਜਦੋਂ ਤਾਂ ਪੈਸੇ ਲੈਣੇ ਹੁੰਦੇ ਆ ਉਦੋਂ ਤਾਂ ਤੂੰ ਕਹਿ ਦਿੰਦੀ ਆ ਕਿਤੋਂ ਮਰਜ਼ੀ ਲਿਆ, ਤੇ ਜਦੋਂ ਪੈਸੇ ਦੇਣੇ ਹੁੰਦੇ ਆ ਤੇ ਉਦੋਂ ਤੂੰ ਪ੍ਰਧਾਨ ਬਣ ਜਾਨੀ ਆ ਮੂਹਰੇ।
ਨਹੀਂ ਤੇ ਮੇਰੇ ਕੋਲ ਕਿਹੜਾ ਜੇਬ 'ਚ ਪਏ ਰਹਿ ਗਏ, ਤੇਰੇ ਕੋਲ ਹੀ ਆ।
ਫਿਰ ਤੇਰੇ ਕੋਲ ਬੇਬੇ ਕੁਛ ਤਾਂ ਬਚਿਆ ਹੋਊਗਾ।
ਕੁਛ ਨਹੀਂ ਬਚਿਆ, ਇੱਕ ਨਵਾਂ ਪੈਸਾ ਨਹੀਂ, ਦੁੱਕੀ ਨਹੀਂ ਮੇਰੇ ਕੋਲ ਤਾਂ।
8000 ਰੁਪਿਆ ਸੀ ਉਹ, ਥੋੜੇ ਘਣੇ ਨਹੀਂ ਸੀ।
ਉਹ ਦੇਣੇ ਸੀਗੇ ਜਿਨ੍ਹਾਂ ਦੇ ਦੇ ਤੇ।
ਉਹ 7 ਤੂੰ ਮੈਥੋਂ ਦਵਾ ਤਾਂ 8 ਤੂੰ ਆਪ ਦੇਤਾ ਹੈ।
ਅੱਠ ਤੋਂ ਉਹਨਾਂ ਨੇ ਦੇ ਕੇ ਆਂਦੇ, ਲੀੜੇ ਕੱਪੜੇ ਆਂਦੇ।
ਉਹਨਾਂ ਤੋਂ 3000 ਦਿੱਤਾ, 8 ਕਿਉਂ ਦਿੱਤਾਗਾ? ਪਾਗਲਾ, ਮੈਂ 8000 ਰੁਪਿਆ ਦਊਂਗੀ।
ਤੇ ਜਿਹੜੇ ਪੀਣੇ ਵਾਲਿਆਂ ਦੇ ਦੇਣੇ ਸੀ,
ਪੀਣੇ ਵਾਲਿਆਂ ਦਾ ਬੇਬੇ 150 ਦੇਣਾ ਹੋਊ, ਇੰਨੇ ਕਿੰਨੇ ਕੁ ਦੇਣੇ ਸੀ?
ਲੀੜਿਆਂ ਦੀ ਸਮਾਈ ਵਾਲਿਆਂ ਦੇ ਦੇਣੇ ਸੀ। ਉਹ ਤਾਂ ਲਿਆਉਂਦੀਆਂ ਛੂਟ ਸਮਾ ਲੈਂਦੀਆਂ, ਲਿਆਉਂਦੀਆਂ ਛੂਟ ਸਮਾ ਲੈਂਦੀਆਂ ਦੀ ਨਾ ਤੈਨੂੰ।
ਉਹ ਮੈਂ ਆਪਦੇ ਸਿਰ ਤੇ ਸਮਾਉਣੀ ਆ ਆਪਦੇ ਪੈਸਿਆਂ ਦਾ। ਤੇ ਤੂੰ ਮੇਰੀ ਗੱਲ ਸੁਣ ਲੈ,
ਫਿਰ ਆਦੇ ਸਿਰ ਤੇ ਸਮਾ ਲੈ, ਦੇ ਤੇ ਪੈਸੇ ਤੇ ਵਗ ਜਾ, ਹੁਣ ਤੇਰੇ ਕੋਲ ਹੈ ਨਹੀਂ ਦੁੱਖ।
ਪਿਲਸਣ ਚੋਂ ਨੀ ਤੂੰ ਇੱਕ ਪੰਜੀ ਦਿਖਾਉਂਦੀ ਕਿਸੇ ਨੂੰ, ਜਿਹੜੇ ਤੈਨੂੰ ਥੋੜੇ ਘਣੇ ਫੜਾ ਦਾਂ ਤੂੰ ਉਹ ਜਮਾ ਕਰ ਲੈਣੇ, ਤੂੰ ਕਰੇਂਗੀ ਕੀ ਪੈਸਿਆਂ ਦਾ? ਘਰੇ ਤਾਂ ਤੰਗ ਹੋਈ ਜਾਂਦੇ ਆ।
ਪੈਨਸ਼ਨ ਕੀ ਮੈਨੂੰ 20-30 ਲੱਖ ਆਉਂਦਾ, 1500 ਰੁਪਈਆ ਉਹਦਾ ਕੀ ਆਉਂਦਾ?
ਤੇ ਫਿਰ ਕੁਛ ਤਾਂ ਦਿਆ ਕਰ ਮਾੜੇ ਮੋਟੇ।
ਅੱਛਾ, ਜੇ ਤੇਰੀ 30,000 ਚੋਂ ਨਹੀਂ ਬਚੇ, ਮੇਰੀ 1500 ਨਾਲ ਕੀ ਬਚੂਗਾ?
ਫਿਰ ਬੇਬੇ ਅਸੀਂ ਤਾਂ ਤੇਰੇ 1 ਰੁਪਈਏ ਦੇ ਉਹ ਰਵਾਦਾਰ ਨਹੀਂ ਹੈਗੇ, ਤੂੰ ਤਾਂ ਸਾਨੂੰ ਪੰਜੀ ਵੀ ਨਹੀਂ ਦਿੱਤੀ ਹੈਗੀ ਘਰੇ ਪਿਲਸਣ ਚੋਂ, ਇੰਨੇ ਸਾਲ ਹੋ ਗਏ ਪਿਲਸਣ ਮਿਲਦੀ ਨੂੰ।
ਮੈਂ ਤਾਂ ਆਦੀ ਦਵਾਈ ਬੂਟੀ ਲੈਣੀ ਆ, ਪਹਾੜਾ ਕਿਰਾਇਆ ਲਾ ਦੇਣੀ ਐ।
ਕਾਹਦੀ ਦਵਾਈ ਖਾਨੀ ਐ ਤੂੰ? ਕੀ ਦੁਖਦਾ ਤੇਰਾ? ਕੁਛ ਨਹੀਂ ਦੁਖਦਾ।
ਤੈਨੂੰ ਲੱਗਦਾ ਵੀ ਤੇ ਮੇਰੇ ਕੋਈ ਦੁਖਦਾ ਨਹੀਂ।
ਆ ਇੱਕ ਅੱਧੀ ਗੋਲੀ ਤਾਂ ਭਾਵੇਂ ਸਿਰ ਦੁਖਦੇ ਦੀ ਲਿਆਵੇਂ, ਨਹੀਂ ਤੂੰ ਕਾਹਦੀ ਦਵਾਈ ਲਿਆਉਣੀ ਹੈਗੀ?
ਦਵਾਈ ਲੈਣੀ ਮੈਂ ਤੇਜ਼ਾਬ ਦੀ ਲਿਆਉਣੀ ਆ, ਅੱਖਾਂ 'ਚ ਪਾਉਣ ਵਾਲੀ ਲਿਆਉਣੀ ਆ, ਗੋਡੇ ਮੇਰੇ ਦੁਖਦੇ ਆ।
ਆਹੋ ਗੋਡੇ ਤਾਂ ਤੇਰੇ ਦੁਖਦੇ, ਜਦੋਂ ਮਗਰ ਭੱਜਦੀਆਂ ਕੱਸ ਕੇ ਲੈ ਲੈ ਉਦੋਂ ਤਾਂ ਨਹੀਂ ਗੋਡੇ ਦੁਖਦੇ ਤੇਰੇ?
ਮੈਂ ਤੂੰ ਹੁਣ ਵੀ ਮੈਥੋਂ ਖਾ ਕੇ ਜਾਵੇਂਗੀ, ਵਗ ਜਾ।
ਤੇ ਹੁਣ ਫਿਰ ਤੂੰ ਅਗਲੀ ਤਨਖਾਹ ਚੋਂ ਮੈਥੋਂ ਇੱਕ ਪੰਜੀ ਵੀ ਨਾ ਮੰਗੀ ਬੇਬੇ, ਤੂੰ ਤਾਂ ਬਾਹਲੀ ਬੇਈਮਾਨਣੀ ਐ, ਫੜ ਕੇ ਪੈਸੇ ਕੇਰਾਂ ਗੀਜੇ ਚ ਪਾ ਲੈਨੀ ਆ, ਉਦੋਂ ਬਾਅਦ ਪੰਜੀ ਨਹੀਂ ਦਿਖਾਉਂਦੀ ਕਿਸੇ ਨੂੰ।
ਵਗ ਜਾ, ਵਗ ਜਾ।
ਆਹੋ ਜਾਨੀ ਆ ਮੈਂ ਤਾਂ, ਤੇਰੇ ਪਿੱਛੇ ਘਰੇ ਥੋੜਾ ਰਹਿਨੀ ਹੈਗੀ। ਅੱਛਾ ਲੜ ਜੂਆ ਤੇਰੇ ਕੁਛ ਨਿਕਲ ਗਏ, ਇੱਧਰ ਨਿਕਲ ਜਾ ਬਾਹਰ। ਭਾਲਦੀ ਐ ਕੱਦੂ ਤੋਰੀਆਂ, ਤੋੜ ਤੋੜ ਕੇ ਵੇਚ ਦਿੰਦੀ ਐ, ਘਰੇ ਕਦੇ ਸਬਜ਼ੀ ਨਹੀਂ ਬਣਾਈ ਭੋਰਾ।
ਮੈਥੋਂ ਬਾਹਰ ਦੀ ਆ ਪੈਸੇ ਜਿਹੜੇ 10,000 ਰੁਪਇਆ ਕਢਾ ਕੇ ਭਰਜਾਈ ਨੂੰ ਦੇ ਆਈ। ਹਾਂ, ਦੂਜੇ ਦੇਣੇ ਲੈਣੇ ਵਾਲੇ ਲੈ ਗਏ ਤੇ ਮੇਰੇ ਕੋਲੇ ਕੀ ਰਹਿ ਗਿਆ? ਹੁਣ ਇਹ ਮੇਰੇ ਸਰਾਣੇ ਆ ਖੜੀ, ਦੇ ਦੇ ਬੇਬੇ ਪੈਸੇ। ਬੇਬੇ ਕਿੱਥੋਂ ਦੇ ਦੇ ਹੁਣ ਤੈਨੂੰ? ਬੇਬੇ ਦੀ ਤਾਂ ਤੂੰ ਇੱਕ ਵੀ ਨਹੀਂ ਸੁਣਦੀ, ਪੇਕਿਆਂ ਦੀ ਸੁਣਦੀ ਐ, ਉਹਨਾਂ ਤੋਂ ਲਿਆ ਨਾ ਲਿਆ ਉਹਨਾਂ ਨੂੰ ਦੇ ਜਾਂਦੀ ਐ ਸਾਰਾ ਦਿਨ। ਜੇ ਕਮਾਉਂਦੀ ਐ ਤਾਂ ਵੀ ਉਹਨਾਂ ਨੂੰ, ਜੇ ਹੁਣ 10 ਰੁਪਈਏ ਕੋਲੇ ਤਾਂ ਵੀ ਉਹਨਾਂ ਨੂੰ। ਉਹੀ ਨਹੀਂ ਲੋਟ ਆਉਂਦੀ ਭਰਜਾਈ, ਪਤਾ ਨਹੀਂ ਕੀ ਸਿਰ ਚ ਪਾਇਆ ਇਹਨੇ ਭਰਜਾਈ ਨੇ ਇਹਦੇ। ਵਗ ਜੂਗੀ ਆਪੇ ਭੌਂਕਦੀ ਕਾਸੇ ਤੇ ਕਿਸੇ ਤੋਂ ਲੈ ਜੂ ਉਧਾਰੇ ਫੜ ਕੇ।
ਚਲ ਐਂ ਤਾਂ ਤੋਂ ਮੰਗ ਕੇ ਦੇਖਦੀ ਸੀ ਮੈਂ ਬੇਈਮਾਨਣੀ ਤੋਂ ਵੀ ਮੇਰੇ ਹੱਥ ਤੇ ਧਰਦੀ ਹੈ ਕਿ ਨਾ ਪੰਜੀ। ਹੈਗਾ ਮੇਰੇ ਕੋਲ 200-300 ਰੁਪਈਆ ਰੱਖ ਰੱਖਿਆ ਸੀ ਲੁਕੋ ਕੇ ਮੈਂ, ਇਹਦੀ ਝਾਕ ਤੇ ਤਾਂ ਨਹੀਂ ਬੈਠੀ। ਇਹ ਤਾਂ ਉਹੀ ਗੱਲ ਮੰਗਣ ਖਾਣ ਵਾਲੇ ਕਰ ਦਿੰਦੀ ਆ ਅਗਲੇ ਨੂੰ 10 ਦਿਨਾਂ 'ਚ। ਇਹਦਾ ਕੀ ਹੈਗਾ, ਬੈਠੀ ਭਸੜ ਭਸੜ ਬੋਲੀ ਜਾਂਦੀ ਆ, ਕਰਨਾ ਨਹੀਂ ਕੁਛ, ਵਾਸਤਾ ਨਹੀਂ, ਡੱਕਾ ਤੋੜਨਾ ਨਹੀਂ। ਜਦੋਂ 2 ਰੁਪਈਏ ਆ ਜਾਂਦੇ ਆ ਉਦੋਂ ਪ੍ਰਧਾਨ ਬਣ ਕੇ ਬਹਿ ਜਾਂਦੀ ਆ ਮੂਹਰੇ।
ਕਿਹੜੇ ਵੇਲੇ ਹੋ ਗਏ ਦੇਖ ਲੈ ਗਏ ਨੂੰ, ਮੁੜ ਕੇ ਆਖਿਆ ਸੀ ਵੀ ਘਰੇ ਆ ਜੀ, ਮੈਂ ਮਾੜਾ ਜਿਹਾ ਤਾਏ ਕੇ ਘਰੇ ਜਾ ਕੇ ਆਉਣਾ ਹੈ। ਮੁੜ ਕੇ ਨਹੀਂ ਆਇਆ। ਕਿਹੜੇ ਵਕਤ ਵੇਲੇ ਹੋ ਗਏ ਗਏ ਨੂੰ। ਚੱਲ ਮੈਂ ਬਾਹਰ ਭੇੜ ਜਾਨੀ ਆ, ਆਪੇ ਆ ਜਾਊਗਾ ਘਰੇ। ਮੈਂ ਤਾਂ ਉਹਦੇ ਕੋਲੇ ਜਾ ਕੇ ਆਉਣੀ ਆ, ਤਾਏ ਦੀ ਨੂੰਹ ਕੋਲੇ, ਉਹਨੂੰ ਪੁੱਛ ਕੇ ਆਉਣੀ ਆ ਵੀ ਆਪਾਂ ਤੜਕੇ ਮਾਨਸਾ ਚੱਲੀਏ। ਵਧੀਆ, ਹੁਣ ਤਾਂ ਮੇਰੇ ਕੋਲੇ 10,000 ਰੁਪਈਆ ਮੇਰੇ ਖਾਤੇ 'ਚ, ਕੋਈ ਚੀਜ਼ ਮਰਜ਼ੀ ਖਰੀਦ ਲਿਆਵਾਂ। ਇਹ ਤਾਂ ਰੁਪਈਆ ਨਹੀਂ ਸੀ ਦਿੰਦਾ ਮੈਨੂੰ, ਐਂ ਕਹਿਦਾ ਨਾ ਮੇਰਾ ਤਾਂ ਹੱਥ ਤੰਗ ਹੈ, ਮੇਰਾ ਤਾਂ ਹੱਥ ਤੰਗ ਹੈ। ਚੱਲ ਮੈਂ ਜਾਈ ਆਉਣੀ ਆ ਤਾਏ ਕੇ ਘਰੇ, ਲੱਗਦੇ ਹੱਥ ਭੱਜ ਕੇ ਆਪੇ ਆ ਗਿਆ ਬਾਹਰ ਖੋਲ ਕੇ ਪਾਣੀ ਧਾਣੀਆਂ ਦਾ ਪੀ ਲੂਗਾ, ਚਾਹ ਕਰੀ ਪਈ ਹੈ।
ਲੈ ਰੁਪਈਆਂ ਦੀ ਲੋੜ ਹੈ, ਹਰਪ੍ਰੀਤ ਨੂੰ ਪੁੱਛਦੇ ਆ, ਪਤਾ ਨਹੀਂ ਕਿੱਧਰ ਜਾਂਦੀ ਹੈ। ਉਹ ਤੂੰ ਐਂ ਕਰ, ਜਿਹੜੇ 10,000 ਰੁਪਈਆ ਭੈਣ ਤੋਂ ਪਵਾਏ ਸੀ ਖਾਤੇ 'ਚ, ਮੈਨੂੰ ਫੜਾਈ ਦੇ, ਮੈਨੂੰ ਤਾਂ ਲੋੜ ਹੈ 10,000 ਰੁਪਈਏ ਦੀ।
ਹਾਂ। ਨਾ ਪਵਾਉਣ ਵੇਲੇ ਪਵਾਇਆ ਸੀ ਤੈਂ, ਕਿਹਾ ਸੀ ਤੇ ਭੈਣ ਨੂੰ ਵੀ ਭੈਣੇ ਮੈਨੂੰ ਲੋੜ ਹੈ, ਉਹ ਤਾਂ ਤੂੰ ਕਹਿੰਦਾ ਮੇਰੇ ਕੋਲੇ ਤਾਂ ਵਾਧੂ ਪੈਸੇ ਭੈਣੇ, ਮੈਨੂੰ ਤਾਂ ਲੋੜ ਨਹੀਂ।
ਉਹ ਜੇ ਤੂੰ ਖਾਤੇ 'ਚ ਪਵਾ ਲਏ ਫੇਰ ਕੀ ਹੋ ਗਿਆ, ਪੈਸੇ ਤਾਂ ਆਪਣੀ ਸੀਗੀ ਉਹ, ਆਪਾਂ ਘਰੋਂ ਦਿੱਤੇ ਆ ਪੈਸੇ ਸਾਰੇ।
ਘਰੋਂ ਤਾਂ ਦਿੱਤੇ ਐ, ਮੈਂ ਤੈਨੂੰ ਆਖਿਆ ਸੀ ਨਾ ਵੀ ਭੈਣ ਨਾਲ ਗੱਲ ਕਰ ਲੈ, ਤੂੰ ਭੈਣ ਨੂੰ ਕਹਿੰਦਾ ਮੈਨੂੰ ਤਾਂ ਲੋੜ ਨਹੀਂ। ਮੈਂ ਤਾਂ ਦੇਖ ਤਾਏ ਦੀ ਨੂੰਹ ਕੋਲੇ ਜਾ ਕੇ ਆਉਣੀ ਆ, ਮਾੜਾ ਜਿਹਾ ਮੈਨੂੰ ਤਾਂ ਕੰਮ ਹੈ, ਤੇ ਅਸੀਂ ਤਾਂ ਮਾਨਸਾ ਜਾ ਕੇ ਆਉਣਾ ਕੱਲ ਨੂੰ।
ਉਹ ਤੂੰ ਪੈਸੇ ਤਾਂ ਫੜਾ ਜਾ ਮੈਨੂੰ, ਮੈਂ ਆਪਦੇ ਖਾਤੇ 'ਚ ਕਰ ਲਾਂ ਹੋਰ ਰੁਪਈਏ, ਮੈਨੂੰ ਲੋੜ ਹੈ ਕਿ ਪੈਸਿਆਂ ਦੀ ਜ਼ਰੂਰੀ। ਤੂੰ ਕਿੱਧਰ ਤੁਰੀ ਜਾਨੀ ਹੈ ਹੁਣ?
ਮੈਂ ਤੈਨੂੰ ਆਖਦੇ ਨੇ, ਮੈਂ ਤਾਂ ਤਾਏ ਕੇ ਘਰੇ ਜਾ ਕੇ ਨਹੀਂ ਸੀ ਤਾਂ ਮਾਨਸਾ ਜਾਣੇ ਤੜਕੇ। ਮੈਂ ਤੇਥੋਂ ਮੰਗਿਆ ਸੀ 5000 ਰੁਪਇਆ ਮੈਨੂੰ ਦੇ ਦੇ, ਤੂੰ ਮੈਨੂੰ ਲਿਆ ਕੇ ਨਹੀਂ ਦਿੱਤਾ। ਮੈਂ ਹੁਣ ਰਾਜਵੀਰ ਤੋਂ ਕਰਾ ਲੇ ਕੁਛ, ਮੈਂ ਮਰਜ਼ੀ ਲੈ ਕੇ ਆਵਾਂ, ਮੇਰੇ ਵਿੱਚ ਨਾ ਐਵੇਂ ਲੱਤਾਂ ਜੰਗੜਾ।
ਕਮਾਲ ਦੀ ਗੱਲ ਹੈਗੀ।
ਨਾ ਹੁਣ ਮੰਗਰੀ ਤੁਰਿਆ ਆਏਗਾ ਮੇਰੇ?
ਤੂੰ ਨਾ ਮਗਰ ਤੁਰਿਆ ਆਊਂਗਾ, ਇਹਦਾ ਮਤਲਬ ਤੂੰ ਜੇ ਮੇਰੀ ਭੈਣ ਤੋਂ ਪੈਸੇ ਪਵਾ ਲਏ, ਇਹ ਤੂੰ ਹੁਣ ਐਂ ਖਰਚ ਕਰਨੇ ਨੇ ਫਿਰ ਹੈ ਸੂਟਾਂ ਤੇ?
ਹਾਂ, ਤੇ ਫਿਰ ਹੁਣ ਮੈਂ ਤਾਂ ਹੁਣ ਕੋਈ ਗੱਲ ਕਿਤੋਂ ਤਾਂ ਮੈਂ ਲਾਉਣੀ ਹੈਗੇ, ਫਿਰ ਕੀ ਗੱਲ ਕਰਦੀ ਪੈਸੇ ਨੂੰ ਮੈਂ, ਤੂੰ ਕਿਹੜਾ ਕਿਤੋਂ ਲੈ ਕੇ ਆਏਗਾ?
ਫਿਰ ਘਰ ਦੀ ਪੈਸੇ, ਫਿਰ ਜੇ ਤੂੰ ਉਹਨਾਂ ਨੂੰ ਐਂ ਡਾਉਣਾ ਸੀਗਾ ਫਿਰ ਤਾਂ ਭੈਣ ਕੋਲ ਹੀ ਪੈਸੇ ਨੇ, ਤਾਂ ਤੂੰ ਭੈਣ ਕੇ ਨੂੰ ਕਿੰਨਾ ਤੰਗ ਕਰਤਾ ਵਿਚਾਰਿਆਂ ਨੂੰ, ਤੇ ਨਾਲੇ ਤੂੰ ਮੈਨੂੰ ਪੈਸੇ ਨਹੀਂ ਦਿੰਦੀ।
ਅੱਛਾ, ਨਾ ਜਦੋਂ ਤੇਰੀ ਭੈਣ ਲਿਜਾ ਕੇ ਆਪਾਂ ਨੂੰ ਤੰਗ ਕਰਦੀ ਸੀ ਉਦੋਂ ਨਹੀਂ ਸੀ ਤੰਗੀ ਹੁੰਦੀ, ਹੁਣ ਜੇ ਮੈਂ ਮੰਗ ਲਏ ਮੈਨੂੰ ਤੰਗੀ ਹੋ ਗਈ।
ਨਾ ਤੂੰ ਤਾਂ ਸੂਟ ਪਾਈ ਜਾਨੀ ਐ, ਉਹ ਕਿੰਨੇ ਤੰਗ ਹੋਈ ਜਾਂਦੇ ਨੇਗੇ।
ਹਾਂ, ਹੋਈ ਜਾਣ ਤੰਗ, ਫਿਰ ਮੈਂ ਉਹਨਾਂ ਦਾ ਠੇਕਾ ਕਰਿਆ, ਹੁਣ ਮੈਂ ਤਾਂ ਲੈਣੀ ਹੈ ਚੀਜ਼ ਆਪਦੀ।
ਉਹ ਚੀਜ਼ ਜੇ ਲੈਣੀ ਐ,
ਤੂੰ ਤਾਂ ਐਂ ਕਹਿ ਛੱਡਦਾ ਸੀ ਕਿ ਮੇਰਾ ਤਾਂ ਹੱਥ ਤੰਗ ਹੈ, ਮੇਰੇ ਕੋਲ ਤਾਂ ਪੈਸੇ ਹੈ ਨਹੀਂਗੇ। 13ਵਾਂ ਮਹੀਨਾ ਹੁਣ, ਅੱਜ ਕੱਲ ਕਿਹੜੇ ਹੁੰਦੇ ਪੈਸੇ, ਅੱਜ ਕੱਲ ਤਾਂ ਆੜਤੀਆ ਵੀ ਨਹੀਂ ਦਿੰਦਾ, ਤੇ ਜੇ ਮੈਂ ਲੈ ਲਏ ਹੁਣ ਤੈਨੂੰ ਤਕਲੀਫ ਹੋ ਗਈ।
ਅੱਛਾ ਤੂੰ ਤਾਂ ਹੀ ਪੈਸੇ ਪਵਾਏ ਸੀਗੇ ਹੈ।
ਹਾਂ, ਮੈਂ ਤਾਂ ਤਾਂ ਹੀ ਪਵਾਏ ਸੀ।
ਉਹ ਚੱਲ ਆ ਜਾ ਮੁੜਿਆ ਤੂੰ,
ਕਾਹਤੋਂ ਮੁੜਿਆ ਮਾਂ?
ਮੈਨੂੰ ਮੇਰੇ ਵਾਲੇ ਖਾਤੇ 'ਚ ਪੈਸੇ ਕਰ।
ਮੈਂ ਨਹੀਂ ਕਰਦੀ ਕੁਰਦੀ, ਮੈਂ ਤੈਨੂੰ ਦੱਸਾਂ ਨਾ, ਮੈਂ ਹੁਣ ਕਰਾਂ ਨਾ ਮੈਂ ਵਿੰਦਰ ਨੂੰ ਕਰਾਂ, ਮੈਂ ਤਾਂ ਉਹਨੂੰ ਫੋਨ ਕਰ ਰੱਖਿਆ, ਮੈਂ ਤਾਂ ਉਹਦੇ ਕੋਲ ਜਾ ਕੇ ਆਉਣੀ ਆ। ਗੱਲਾਂ ਦੇ ਕਰਦਾ ਹੁਣ ਭਾਲਦਾ ਮੇਰੇ ਤੋਂ ਨੋਟ, ਕਰਾਉਣ ਵੇਲੇ ਤਾਂ ਕਰਾਏ ਨਹੀਂਗੇ ਭੈਣ ਤੋਂ, ਉਦੋਂ ਤਾਂ ਆਖਿਆ ਨਹੀਂ ਭਈ ਮੇਰਾ ਹੱਥ ਤੰਗ ਹੈ।
ਕਰਦੀ ਨੀ ਗੀ ਇਹ।
ਫਿਰ ਜੇ ਤੇਰਾ ਹੱਥ ਤੰਗ ਸੀ ਇਹਦੀ ਭੈਣ ਨੂੰ ਕਹਿ ਦੇਣਾ, ਭੈਣ ਵੇਲੇ ਤੱਕ ਮੈਂ ਕਹਾ ਨਾ, ਤੂੰ ਹੁਣ ਮੇਰੇ ਖਾਤੇ 'ਚ ਕਰ ਦੇ। ਹੁਣ ਲੈ ਦੱਸ ਕੀ ਕਰਾਂ, ਪੁੱਛ ਕੇ ਆਉਣੀ ਆ ਉਹਨੂੰ ਤਾਏ ਦੀ ਨੂੰਹ ਨੂੰ, ਜੇ ਤਾਂ ਉਹ ਗਈ ਫਿਰ ਤਾਂ ਠੀਕ ਹੈ, ਨਹੀਂ ਜੇ ਲੋੜ ਹੋਈ ਤਾਂ ਚੱਲ ਮਾੜੇ ਮੋਟੇ ਦੇ ਦੂੰਗੀ। ਹੁਣ ਇਹਦੇ ਵਾਲੀ ਤਾਂ ਕੀ ਕਰਨੀ ਆ ਮੈਂ ਤਾਂ ਫੇਰ ਵੀ ਸੋਚ ਲਾਨੀ ਆਂਗੀ।
ਆਰਾਮ ਨਾਲ ਦੇਖ ਲੈ, ਬਾਹਰ ਲਾ ਕੇ ਬਾਗੀ ਹੈ, ਸਕੀਮ ਨਾਲ ਹੀ ਗਈ ਐ। ਪੈਸੇ ਪਵਾ ਲਏ ਮੇਰੀ ਭੈਣ ਤੋਂ, ਹੁਣ ਮੈਂ ਸੂਟਾਂ ਤੇ ਲਾਉਂਦੀ ਫਿਰੂਗੀ। ਉਹ ਮੈਂ ਬਥੇਰਾ ਕਿਹਾ, ਉਹ ਮਹਾ ਤੂੰ ਕੀ ਕਰਾਉਣਾ ਪੈਸਿਆਂ ਤੋਂ, ਪੈਸੇ ਆਪਣੇ ਦੇ ਦੇਣਗੇ, ਪਹਿਲੀ ਤਨਖਾਹ ਹੈ। ਉਹਨਾਂ ਦੇ ਘਰੇ ਕਲੇਸ਼ ਪੈ ਰਿਹਾ, ਇਹਨੂੰ ਸੂਟਾਂ ਦੀ ਹੋਈ ਪਈ ਐ। ਉਹ ਮੈਨੂੰ ਕੀ ਪਤਾ ਸੀਗਾ ਵੀ ਆਪਦੇ ਸੂਟਾਂ ਵਾਸਤੇ ਪੈਸੇ ਪਵਾਉਂਦੀ ਐ ਇਹ। ਮੇਰੀ ਕਬੀਲਦਾਰੀ ਤੈਨੂੰ ਕੋਈ ਨਹੀਂ ਹੈਗਾ, ਇਹਨੂੰ ਤਾਂ ਆਪਦੇ ਸੂਟਾਂ ਦਾ ਸੀਗਾ। ਦੇਖ ਲੈ ਕੀ ਗੱਲਾਂ ਕਰਦੀ ਫਿਰਦੀ ਆ, ਮੈਨੂੰ ਪੁੱਛਿਆ ਵੀ ਨਹੀਂ ਹੈਗਾ। ਕੱਲਾ ਵੱਡਾ ਗੇਟ ਲਾ ਗਈ, ਸਾਰੇ ਦਰਵਾਜ਼ੇ ਖੁੱਲੇ ਪਏ ਨੇਗੇ। ਐ ਨਹੀਂ ਹੈਗਾ ਵੀ ਮੱਝਾਂ ਨੂੰ ਨੀਰਾ ਕੌਣ ਪਾਊਗਾ, ਕਿਸੇ ਕੰਮ ਧੰਦੇ ਦਾ ਨਹੀਂ ਕੋਈ। ਬਸ ਇਹਦੇ ਜਦੋਂ 4 ਰੁਪਈਏ ਹੱਥ 'ਚ ਆ ਗਏ, ਉਹਦੀ ਚੱਕ ਲੈਂਦੀ ਹੈ, ਉਹਦੀ ਛੂਟ ਲੈਣ ਵਗ ਜਾਂਦੀ ਹੈਗੀ।
ਲੈ ਹੁਣ ਬਾਅਦ ਦਾ ਪੈਸੇ ਕਢਾ ਕੇ ਲਿਆਉਣੀ ਆ, ਉਹਨੂੰ ਤਾਂ 1 ਰੁਪਈਆ ਨਹੀਂ ਦਿੰਦੀ, 1 ਰੁਪਈਆ ਵੀ। ਹੁਣ ਜਿਹੜਾ ਉਹਦਾ ਕਢਾਇਆ ਸੀ 30,000 ਲਿਆਈ ਸੀ ਮਹੀਨੇ ਦਾ ਪਹਿਲੀ ਪੈਨਸ਼ਨ, 10 ਤਾਂ ਦੀ ਭਰਜਾਈ ਦੇ ਆਈ ਤੇ 20,000 ਰੁਪਇਆ ਘਰੇ ਚੱਲ ਗਿਆ। ਹੁਣ ਮੈਥੋਂ ਮੰਗਦੀ ਹੈ, ਮੈਂ ਤਾਂ ਉਹਨੂੰ ਇੱਕ ਨਵਾਂ ਪੈਸਾ ਨਹੀਂ ਦਿੰਦੀ ਹੈਗੀ। ਆਪਦਾ ਕਿਤੋਂ ਲਵੇ ਕਿ ਕਿਤੋਂ ਨਾ ਲਵੇ, ਮਹੀਨਾ ਜਾਣਾ ਹਜੇ ਉਹਨੇ, ਮਹੀਨਾ ਪੈਸੇ ਚਾਹੀਦੇ ਆ। ਉਹਨੂੰ ਇਹ ਨਹੀਂ ਪਤਾ ਵੀ ਮੈਂ ਮਹੀਨਾ ਹਜੇ ਜਾਣਾ ਹੈ ਤੇ ਮੈਂ ਭਾੜਾ ਕਿਰਾਇਆ ਕਿੱਥੋਂ ਭਰੂੰਗੀ। ਵੀ ਮੈਂ ਦੱਸਤਾ ਇਹਨੂੰ ਦੇ ਗਈ, ਅਸੀਂ ਵੀ ਕਿਸੇ ਦੇ ਦੇਣਾ ਲੈਣਾ ਕਰਨਾ। ਉਹਨੂੰ ਖੜਾ ਲਾਂਦੀ ਭਰਜਾਈ ਨੂੰ ਵੀ ਤੈਨੂੰ ਮੈਂ 5-4 ਜਦੋਂ ਮੇਰੇ ਭਾਈ ਮਹੀਨੇ ਹੋ ਗਏ ਲੱਗੀ ਨੂੰ ਉਦੋਂ ਦੇ ਦੂੰਗੀ।
ਨਾ ਅੱਜ ਹੀ ਦੇ। ਪਹਿਲੀ ਤਨਖਾਹ ਹੀ ਇਹਦੀ ਭਰਜਾਈ ਦੀ ਤਾਂ ਨੀਤ ਫਿੱਟ ਗਈ। ਉਹੀ ਪੁੱਤੇ ਦਾ ਫਿਰ ਉਹ ਪੈਤਾ ਹੀ ਨਹੀਂ ਰਹਿੰਦੀ, ਪੈਤਾ ਕਿੱਥੋਂ ਰਹੇ, ਤਾਂ ਹੀ ਪੈਤਾ ਨਹੀਂ ਰਹੀ। ਹੁਣ ਸਾਰਾ ਦਿਨ ਦੇਣੇ ਲੈਣੇ ਵਾਲਿਆਂ ਦਾ ਤੋੜ ਤੋੜ ਖਾ ਛੱਡਿਆ। ਹੁਣ ਤਾਂ ਤੇਰੀ ਨੂੰਹ ਵੀ ਲੱਗ ਗਈ, ਹੁਣ ਤਾਂ ਤੇਰੀ ਨੂੰਹ ਵੀ ਲੱਗ ਗਈ। ਹੁਣ ਨੂੰਹ ਆਏ ਦਾ ਇੰਨੇ ਦੱਸ ਕਿੰਨੇ ਕੁ ਸੀਗੇ, ਕੋਈ 20-30 ਲੱਖ ਦਾ ਹੈ ਨਹੀਂ ਵੀ ਲੱਗ ਗਈ। ਅਜੇ ਇੱਕ ਤਨਖਾਹ ਆਈ ਹੈ, ਉਹੀ ਹੈ ਵੰਡੀ ਗਈ, ਕਿਸੇ ਵਿਸਰ ਤੇ ਛਡਾਏ ਦੇ ਦਿੱਤੇ ਗਏ ਆ। ਹਜੇ ਮੈਂ ਦਿੰਦੀ ਤਾਂ ਇਹਨੂੰ ਆਦੇ ਕੋਲੋਂ ਤਾਂ ਇੱਕ ਨਵਾਂ ਪੈਸਾ ਨੀ ਦਿਖਾਉਂਦੀ ਇਹਨੂੰ ਵੀ ਮੇਰੇ ਕੋਲ ਹੈਗੇ ਆ, ਫਿਰ ਤਾਂ ਇਹਨੇ ਜਮੇ ਹੀ ਨਹੀਂ ਕਿਸੇ ਦੇ ਦੇਣਾ ਪੈਸਾ। ਉਹ ਤਾਂ ਮੇਰੇ ਸਾਂਭੇ ਪਏ ਆ। ਮੈਂ ਤਾਂ ਆਦੀ ਦਵਾਈ ਜੋਗਰੇ ਲਿਆਉਣੀ ਹੈਗੀ, ਦਵਾਈ ਨੂੰ ਕਢਾ ਲਿਆਉਂ 1000 ਰੁਪਇਆ, ਉਸੇ ਦਵਾਈ ਲਿਆਉਂ। ਮੈਂ ਤਾਂ ਜਾਣਾ ਨਹੀਂ ਆਉਣਾ ਨਹੀਂ ਕਿਤੇ, ਆ ਘਰੇ ਬੈਠੀ ਆ ਵਧੂਗਾ। ਕਦੇ ਨੀਰਾ ਪਾ ਦੇ, ਕਦੇ ਦਾਲ ਧਰ ਲੈ। ਮੈਂ ਦਾਲ ਨੂੰ ਵੀ ਨੀ ਦਿੰਦੀ ਉਹਨੂੰ ਪੈਸਾ, ਨਾ ਦਾਲ ਧਰਾਂ। ਆਖੂੰ ਚਟਣੀ ਨਾ ਖਾ ਲੈ, ਚਟਣੀ ਰਗੜ ਕੇ। ਇਹ ਫੇਰ ਲੋਟ ਆਉਂਦੀਆਂ ਹੁੰਦੀਆਂ ਇਹਨਾਂ ਨੂੰ। ਜੇ ਹੁਣ ਐਂ ਚੰਗੇ ਦਾਲਾਂ ਦੇ ਧਰ ਕੇ ਚੰਗੀਆਂ ਇਹਨਾਂ ਨੂੰ ਪਰੌਠੇ ਪਕਾ ਕੇ ਦੇ ਜਾਂਦੀ ਨੂੰ ਜਮਾ ਨਹੀਂ, ਮੈਂ ਤਾਂ ਪਕਾ ਕੇ ਦਿੰਦੀ, ਰੁੱਖੀਆਂ ਰੋਟੀਆਂ ਲੈ ਕੇ ਜਾਂਦੀ ਆਪੇ ਚਟਨੀ ਧਰ ਕੇ। ਇਹ ਚਾਂਬਲੀ ਹੋਈ ਹੈ ਬਾਹਲੀ, ਇਹਨੂੰ ਕੀ ਅਕਲ ਹੈ, ਇਕੱਲੀ ਮੌਤ ਨਹੀਂ ਇਹਨੂੰ। ਦਵਾਈ ਲੈਣ ਜਾਂਦੀ ਆ।
ਲੈ ਮੈਂ ਤਾਂ ਨਾ ਮੈਂ ਕਿਹਾ ਚੱਲ 10 ਮਿੰਟ ਘਰੇ ਜਾ ਆਵਾਂ, ਚਾਹ ਦੀ ਘੁੱਟ ਪੀ ਕੇ ਜਾਨੀ ਆ। ਮੇਰੇ ਤਾਂ ਸਿਰ ਬਲਾਈ ਦੁਖੀ ਜਾਂਦਾ ਗਾ। ਸਕੂਲ 'ਚ ਤਾਂ ਚਾਹ ਅੱਜ ਵਧੀਆ ਨਹੀਂ ਬਣਾਈ ਉਹਨਾਂ ਨੇ। ਕੋਈ ਦੀਂਦਾ ਹੀ ਨਹੀਂ ਹੈਗਾ ਘਰੇ ਮੈਨੂੰ। ਉਹ ਮੈਨੂੰ ਲੱਗਦਾ ਬਾਈ ਬੈਠਾ ਹੈਗਾ। ਹਰਪ੍ਰੀਤ ਤਾਂ ਲੱਗਦਾ ਹੈ ਨੀ ਗੀ ਕਿਤੇ, ਦੀਂਦੀ ਤਾਂ ਹੈ ਨਹੀਂ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਭੈਣੇ। ਭੈਣੇ ਠੀਕ ਹੈ, ਤੁਹਾਡੇ ਘਰੇ ਕਿਵੇਂ ਹੈ?
ਹੋਰ ਕਿਵੇਂ?
ਕੋਈ ਬਾਲੀ ਤਾਂ ਨਹੀਂ ਹੋਈ ਲੜਾਈ ਝਗੜਾ?
ਲੜਾਈ ਝਗੜਾ ਤਾਂ ਬਾਈ ਪੁੱਛ ਨਾ, ਲੜਾਈ ਝਗੜਾ ਤਾਂ ਸਾਡਾ ਰੋਜ਼ ਦਾ ਕੰਮ ਹੀ ਹੈਗਾ। ਉਹੀ ਗੱਲ, ਹੱਥ ਨੇ ਰੋਟੀ ਖਾਣ ਵੇਲੇ ਵੀ ਕਲੇਸ਼, ਤੜਕੇ ਵੀ ਕਲੇਸ਼। ਮੈਂ ਤਾਂ ਡਿਊਟੀ ਤੇ ਵੀ ਆਈ ਆਉਣੀ ਆ ਕਲੇਸ਼ ਤੋਂ ਹੀ।
ਭੈਣੇ ਮੈਂ ਤਾਂ ਨਾ ਹਰਪ੍ਰੀਤ ਨੂੰ ਬਥੇਰਾ ਕਿਹਾ ਸੀਗਾ ਵੀ ਕੋਈ ਗੱਲ ਨਹੀਂ, ਆਪਣੇ ਪੈਸੇ ਕਿਧਰੇ ਨਹੀਂ ਜਾਂਦੇ।
ਬਈ ਹਰਪ੍ਰੀਤ ਨੇ ਨਾ ਇਹ ਕੰਮ ਚੰਗਾ ਨਹੀਂ ਕਰਿਆ।
ਭੈਣੇ ਹੁਣ ਮੈਂ ਐਂ ਥੋੜੋ ਕਹਿੰਦਾ ਵੀ ਚੰਗਾ ਕੀਤਾ ਉਹਨੇ। ਉਹ ਮੈਂ ਤਾਂ ਕਿਸੇ ਆਪਣੇ ਪੈਸੇ ਕਿੱਧਰੇ ਜਾਂਦੇ ਸੀ ਨੇ 10,000 ਨਾਲ ਕਿਹੜਾ ਸਾਡੇ ਕੋਈ ਪੈਸੇ ਉੱਤਰ ਜਾਣਗੇ ਤੁਹਾਡੇ।
ਹਰਪ੍ਰੀਤ ਨੇ ਚੱਲ 10,000 ਰੁਪਏ ਫੜ ਕੇ ਉਹੀ ਲੀੜਾ ਕੱਪੜਾ ਲਿਆਂਦਾ ਹੋਊ, ਮੈਨੂੰ ਪਤਾ ਹੀ ਹੈ ਤੰਗੀ ਤਾਂ ਕਿਹੜੀ ਸੀਗੀ, ਪਰ ਸਾਡੇ ਘਰੇ ਤਾਂ ਨਾ ਬਾਹਲਾ ਵੱਡਾ ਕਲੇਸ਼ ਪੈ ਗਿਆ 10,000 ਰੁਪਏ ਪਿੱਛੇ। ਤੈਨੂੰ ਕੀ ਦੱਸਾਂ ਹੁਣ, ਅੱਜ ਬੇਬੇ ਨੇ ਮੈਨੂੰ 20 ਰੁਪਏ ਮੰਗੇ, ਨਹੀਂ ਦਿੱਤੇ ਕਿਰਾਏ ਨੂੰ।
ਭੈਣੇ ਤਾਂ ਮੈਨੂੰ ਨਾ ਭੈਣੇ ਮੇਰੀ ਗੱਲ ਸੁਣੋ, ਤੇਰੀ 30,000 ਰੁਪਈਆ ਤਨਖਾਹ ਸੀਗੀ, ਉਹ 10 ਹੀ ਪਾਇਆ ਤੂੰ ਹਰਪ੍ਰੀਤ ਨੂੰ, 20 ਤਾਂ ਹੈਗੀ ਐ।
30,000 ਰੁਪਏ ਤਾਂ ਐ ਉੱਡ ਗਿਆ ਬਾਈ ਹਵਾ ਵਾਂਗੂ, ਪਤਾ ਹੀ ਨਹੀਂ ਲੱਗਿਆ ਸਾਨੂੰ ਤਾਂ ਵੀ ਕਿੱਧਰ ਕਿੱਧਰ ਚੱਲ ਗਏ।
ਨਾ ਗਿਆ ਕਿੱਧਰ ਫਿਰ 20,000 ਰੁਪਈਆ?
10,000 ਤਾਂ ਹਰਪ੍ਰੀਤ ਨੂੰ ਦੇਤਾ।
ਹਾਂ ਭੈਣੇ, ਫਿਰ 20 ਰਹਿ ਗਿਆ 30 ਚੋਂ।
ਤੇ 2000 ਰੁਪਏ ਮੇਰੇ ਖਾਤੇ 'ਚ ਹੈਗਾ, ਉਹ ਕਹਿੰਦੇ ਵੀ ਖਾਤਾ ਨਹੀਂ ਖਾਲੀ ਰੱਖਣਾ।
ਅੱਛਾ।
3000 ਰੁਪਏ ਕੱਪੜਿਆਂ ਵਾਲੀਆਂ ਦਾ ਦੇਣਾ ਸੀ, ਉਹਨਾਂ ਦਾ ਦੇਤਾ।
ਠੀਕ ਹੈ।
ਤੇ 7000 ਰੁਪਏ ਬੇਬੇ ਨੇ ਕਿਸ ਤੋਂ ਫੜ ਕੇ ਲਿਆਂਦਾ ਸੀ, ਉਹ ਆ ਕੇ ਅਗਲੇ ਬਾਰ 'ਚ ਰੌਲਾ ਪਾਉਣ ਲੱਗੇ, ਉਹਨਾਂ ਨੂੰ ਦਿੱਤਾ।
ਉਹ ਤੁਹਾਡਾ ਭਲਾ ਹੋ ਜੇ, ਉਹ 7000 ਉਹਨੂੰ ਫੇਰ ਦੇ ਦਿੰਦੇ, ਕੀ ਗੱਲ ਸੀ?
ਤੇ ਜਿਹੜਾ ਬਚਿਆ ਸੀ ਮੇਰੇ ਕੋਲੇ 8000 ਰੁਪਇਆ, ਤੇ ਉਹ ਬੇਬੇ ਨੇ ਫੜ ਲਿਆ। ਉਦੋਂ ਬਾਅਦ ਬੇਬੇ ਨੇ ਭਾਫ ਹੀ ਨਹੀਂ ਕੱਢੀ ਵੀ ਪੈਸੇ ਕਿੱਧਰ ਕਰਤੇ ਸਾਰੇ।
ਅੱਛਾ ਅੱਛਾ, 8000 ਰੁਪਇਆ।
ਮੈਨੂੰ ਆਏ ਸੀ ਬਾਈ ਵੀ ਉਹ 8000 ਰੁਪਏ ਨਾਲ ਚੱਲ ਇੱਕ ਮਹੀਨਾ ਆਪਣਾ ਵੀ ਘਰ ਦਾ ਰਾਸ਼ਨ ਆ ਜਾਊਗਾ, ਵਧੀਆ ਖਰਚਾ ਨਿਕਲੂਗਾ।
ਭੈਣੇ ਮੇਰੀ ਗੱਲ ਸੁਣ, ਤੂੰ ਤੇਰੀ ਸੱਸ ਦੀ ਕਿਹੜਾ ਚੰਗੀ ਗੱਲ ਹੈਗੀ। ਚੱਲ 10,000 ਰੁਪਇਆ ਹਰਪ੍ਰੀਤ ਨੇ ਪਵਾ ਲਿਆ, ਮੈਂ ਤਾਂ ਉਹ ਵੀ ਕਿਹਾ ਸੀ ਵੀ ਤੂੰ ਪਵਾ ਨਾ, ਤੇ ਉਹਨੇ 8000 ਰੁਪਇਆ ਫੜ ਲਿਆ ਤੇ ਉਹਨੇ ਚੰਗੀ ਗੱਲ ਕਰੀ।
ਹਾਂ,
ਹੁਣ ਤੂੰ ਤਾਂ
ਉਹ ਹੁਣ ਜਾਣ ਕੇ ਬਾਈ ਮੇਰੀ ਗੱਲ ਸੁਣ, ਪੈਸੇ ਤਾਂ ਹੁਣ ਬੇਬੇ ਕੋਲੇ ਹੈਗੇ ਨੇ, ਸਭ ਕੁਝ ਆ। ਹਰਪ੍ਰੀਤ ਦੀ ਖਹਿ ਚ ਜਾਣ ਕੇ ਤੰਗੀ ਦਿਖਾਉਂਦੀ ਐ ਵੀ ਆਪੇ ਇਹਨੂੰ ਤੰਗ ਹੋਣ ਦੇ।
ਆਹੋ ਵੀ ਦੀ ਭਰਜਾਈ ਨੇ ਪੈਸੇ ਕਿਉਂ ਮੰਗੇ?
ਉਹ ਤਾਂ ਇੰਨਾ ਸ਼ੁਕਰ ਬਾਈ ਮੇਰੇ ਕੋਲੇ ਹੈਗਾ ਸੀਗਾ 200 ਰੁਪਿਆ, ਮੈਂ ਰੱਖ ਰੱਖਿਆ ਸੀਗਾ ਲੁਕੋ ਕੇ, ਮੇਰੀ ਕਿੱਟ 'ਚ ਪਿਆ ਸੀਗਾ, ਤੇ ਤਾਂ ਮੈਂ ਡਿਊਟੀ ਤੇ ਆ ਗਈ, ਤੇ ਨਹੀਂ ਮੈਥੋਂ ਤਾਂ ਅੱਜ ਆਏ ਨਹੀਂ ਸੀ ਜਾਣਾ।
ਭੈਣੇ ਆਪਾਂ ਕੀ ਕਰਾਂਗੇ, ਆਪਾਂ ਭੈਣ ਭਰਾ ਦੋਨੇ, ਉਧਰੋਂ ਤਾਂ ਹਰਪ੍ਰੀਤ ਹੈ, ਉਧਰੋਂ ਤੇਰੀ ਸੱਸ ਹੈ।
ਨਾ ਹਰਪ੍ਰੀਤ ਗਈ ਕਿੱਧਰ ਹੁਣ?
ਆਹ ਦੇਖ ਲੈ ਹਰਪ੍ਰੀਤ, ਹੁਣ ਤੈਨੂੰ ਮੈਂ ਕੀ ਦੱਸਾਂ ਭੈਣੇ ਕਿੱਧਰ ਗਈ ਹੈ, ਉਹ ਮੈਨੂੰ ਕਿਹੜਾ ਦੱਸ ਕੇ ਗਈ ਹੈਗੀ।
ਹਾਂ
10,000 ਰੁਪਇਆ ਤੂੰ ਉਹਦੇ ਅਕਾਊਂਟ 'ਚ ਪਾਤਾ ਤੇ ਲਾ ਕੇ ਸਾਈ ਵਧਾਈ ਤਾਏ ਕਹਿਣਾ, ਤੇ ਉਹਦਾ ਤੁਰ ਗਈ ਛੂਟ ਲੈਣ।
ਅੱਛਾ, ਲੈ ਦੇਖ ਲੈ ਬਈ, ਹੁਣ 10,000 ਦੇ ਸੂਟ ਲੈ ਕੇ ਆਊਗੀ ਕੱਲੇ?
ਉਹ ਭੈਣੇ ਹੋਰ ਉਹਨੇ ਕੀ ਹੈ, ਮੇਰੀ ਕਬੀਲਦਾਰੀ ਦਾ ਉਹਨੂੰ ਥੋੜਾ ਹੈ ਉਹਦਾ ਸੂਟਾਂ ਵਾਸਤੇ।
ਚੱਲ ਇੱਕ ਅੱਧਾ ਲੈ ਆਉਂਦੀ, ਬਾਕੀ ਤੈਨੂੰ ਫੜਾ ਦਿੰਦੀ ਪੈਸੇ, 2000 ਦਾ ਲਿਆਉਂਦੀ ਇੱਕ, 3 ਦਾ ਲਿਆਉਂਦੀ। ਚੱਲ
ਤੂੰ ਭੈਣੇ ਦੋ ਤਿੰਨ ਦੀ ਕਿਹੜੀ ਗੱਲ ਕਰਦੀ ਐ, ਉਹ ਤਾਂ 5-6 ਹਜ਼ਾਰ ਤੋਂ ਘੱਟ ਸੂਟ ਹੀ ਨਹੀਂ ਪਾਉਂਦੀ ਹੈਗੀ।
ਲੈ ਦੇਖ ਲੈ ਬਈ, ਉਹੀ ਗੱਲ ਫਿਰ, ਪੈਸਾ ਇਹਦੇ ਕੋਲੇ ਤਾਂ ਚੋਜ ਕਰਦੀ ਹੈਗੀ ਪੈਸਿਆਂ ਦਾ ਕਰਕੇ।
ਉਹ ਭੈਣੇ ਮੈਂ ਤਾਂ ਹੀ ਤੈਨੂੰ ਸਮਝਾਉਂਦਾ ਸੀਗਾ ਵੀ ਤੂੰ ਨਾ ਪੈਸੇ ਮੰਗ, ਨਹੀਂ ਤਾਂ ਤੁਹਾਡੇ ਘਰੇ ਕਲੇਸ਼।
ਮੈਨੂੰ ਤਾਂ ਨਾ ਬਾਈ ਯਕੀਨ ਆ ਗਿਆ ਇਹਦੀ ਗੱਲ ਤੇ, ਜਦੋਂ ਇਹਨੇ ਮੈਨੂੰ ਫੋਨ ਕਰਕੇ ਐ ਕਿਹਾ, ਸਾਡਾ ਤਾਂ ਕਹਿੰਦੀ ਰਾਜਵੀਰ ਬਾਲਾ ਹੱਥ ਤੰਗ ਹੋ ਰਿਹਾ, ਤੇਰਾ ਬਾਈ ਤਾਂ ਦੋ ਤਿੰਨ ਘਰਾਂ ਦੇ ਜਾਇਆ, ਕਿਸੇ ਨੇ 2000 ਰੁਪਇਆ ਵੀ ਨੀ ਦਿੱਤਾ। ਫਿਰ ਮੇਰਾ ਤਾਂ ਢਿੱਡ ਜਿਹਾ ਮੱਚਿਆ, ਮੈਂ ਤਾਂ ਇਹਨੂੰ 10,000 ਰੁਪਇਆ ਕਰਤਾ ਖਾਤੇ 'ਚ ਉਹਦੀ।
ਉਹ ਭੈਣੇ ਮੈਨੂੰ ਸਾਰੀਆਂ ਗੱਲਾਂ ਦਾ ਪਤਾ ਹੀ ਹੈ, ਸਾਰਾ ਸਿਸਟਮ ਨਾ ਹਰਪ੍ਰੀਤ ਨੇ ਖਰਾਬ ਕੀਤਾ ਹੈ। ਜੇ ਇਹਨੇ 10,000 ਰੁਪਇਆ ਮੰਗਿਆ ਤਾਂ ਹੀ ਤਾਂ 8000 ਰੁਪਇਆ ਤੇਰੀ ਸੱਸ ਨੇ ਮੰਗਿਆ ਹੈ।
ਆਹੋ, ਇਹਦੀ ਖਹਿ ਚ ਬਾਈ ਉਹਨੇ ਲਕੋਲੇ ਪੈਸੇ, ਹੁਣ ਦੱਸ ਮੈਂ ਕੀ ਤੋਂ ਮੰਗਾ, ਕਿੱਧਰ ਜਾਵਾਂ?
ਹੈਂ, ਹੁਣ ਦੱਸ ਤੂੰ ਕਿਵੇਂ ਕਰੇਂਗੀ? ਭੈਣੇ ਹੁਣ ਮੇਰੀ ਗੱਲ ਸੁਣ ਲੈ, ਮੈਂ ਤਾਂ ਤੁਹਾਨੂੰ ਨਾ ਦੇਖ ਲੈ ਪਹਿਲਾਂ ਬਥੇਰੇ ਪੈਸੇ ਦਿੰਦਾ ਸੀਗਾ, ਹੁਣ ਮੇਰੇ ਕੋਲੇ ਵੀ ਤਾਂ ਇੰਨੇ ਹੈ ਹੀ ਨਹੀਂਗੇ। ਲੈ ਭੈਣੇ ਆ 500 ਰੁਪਇਆ ਤਾਂ ਹੁਣ ਤੂੰ ਲੈ ਕੇ ਜਾ, ਖਾਲੀ ਨਾ ਮੁੜੀ ਭੈਣੇ।
ਚੱਲ ਕਾਹਨੂੰ ਬਾਈ ਰੱਖ ਲੈ ਬਸ, ਚੱਲ ਕੋਈ ਨਾ ਮੈਂ ਲਾ ਲੂੰਗੀ ਡੰਗ ਆਪਦਾ।
ਭੈਣੇ ਮੇਰੀ ਗੱਲ ਹੁਣ ਤੂੰ ਹੁਣ ਆਪਦੇ ਮੂੰਹ ਨਾਲ ਤਾਂ ਦੱਸੀ ਜਾਂਦੀ ਆਂ ਵੀ ਮੇਰਾ 20 ਰੁਪਏ ਮੈਂ ਤਾਂ ਕਿਰਾਏ ਵਾਸਤੇ ਉਹਦੀ ਸੱਸ ਤੋਂ ਲੈ ਕੇ ਆਈ ਆਂ, ਤੂੰ ਕੇਰਾਂ ਤਾਂ 500 ਰੁਪਇਆ ਲੈ ਜਾ ਮੈਥੋਂ।
ਚੱਲ ਮੈਂ ਉੱਥੇ ਸਕੂਲ 'ਚ ਫੜ ਲੂੰਗੀ, ਟੀਚਰਾਂ ਤੋਂ ਫੜ ਲੂੰਗੀ ਮੈਂ।
ਭੈਣੇ ਮੇਰੇ ਹੁੰਦੇ ਤੂੰ ਟੀਚਰਾਂ ਤੋਂ ਪੈਸੇ ਫੜੇਂਗੀ? ਆਹ ਫੜ 500 ਰੁਪਇਆ।
ਲੈ ਬਾਈ ਹੁਣ ਸੱਤ ਇੱਥੋਂ ਕਿੰਨਾ ਕੁ ਚਿਰ ਮੰਗੀ ਜਾਊਂਗੀ ਮੈਂ?
ਭੈਣੇ ਮੇਰੀ ਗੱਲ ਸੁਣ, ਮੈਂ ਤਾਂ ਤੈਨੂੰ ਵੱਧ ਵੀ ਦੇ ਦਿੰਦਾ, ਆਹ 10,000 ਰੁਪਇਆ ਨੇ ਮੰਗ ਕੇ ਚੰਗੀ ਗੱਲ ਨਹੀਂ ਕੀਤੀ।
ਉਹੀ ਗੱਲ ਬਾਈ, ਮੈਂ ਤਾਂ ਤੇਰੇ ਸਾਹਮਣੇ ਡਿਊਟੀ ਤੇ ਵੀ ਲੱਗ ਗਈ, ਨੌਕਰੀ ਵੀ ਮਿਲ ਗਈ, ਹਾਲ ਮੇਰਾ ਉਹੀ ਆ ਹਜੇ ਵੀ।
ਭੈਣੇ, ਮੈਂ ਤੈਨੂੰ ਹਾਲ ਦੀਆਂ ਗੱਲਾਂ ਦੱਸਦਾ, ਜਦੋਂ ਨਾ ਕਿਸੇ ਦੀ ਕਬੀਲਦਾਰੀ ਟੁੱਟੀ ਹੋਵੇ ਉਦੋਂ ਥੋੜੇ ਬਹੁਤੇ ਪੈਸਿਆਂ ਨਾਲ ਕੁਛ ਨਹੀਂ ਬਣਦਾ ਹੁੰਦਾ, ਉਹ ਤਾਂ ਖੱਡਾਂ 'ਚ ਜਾ ਵੜਦੇ ਨੇ। ਹੁਣ ਤੇਰੇ ਵਾਲੀ ਉਹੀ ਗੱਲ।
ਬਾਈ ਇੰਨਾ ਕੁ ਤਾਂ ਮੈਨੂੰ ਪਤਾ, ਮੇਰੀ ਗੱਲ ਸੁਣ ਵੀ ਬੇਬੇ ਕੋਲੇ ਪੈਸੇ ਵਾਹਵਾ ਨੇ, ਖਾਸੇ ਪੈਸੇ ਇਹਦੇ ਖਾਤੇ 'ਚ ਬਈ, ਤਾਂ ਹੀ ਇਹ ਛਾਲਾਂ ਮਾਰਦੀ ਐ।
ਉਹ ਛਾਲਾਂ ਤਾਂ ਮਾਰਦੀ ਐ, ਫਿਰ ਲੋਕ ਤਾਂ ਦੇਖ ਲੈ ਬਾਹਰ ਗਿਆ ਕੇ ਮੁੜ ਕੇ ਜਾਂਦੇ ਨੇ, ਫਿਰ ਉਹਨਾਂ ਨੂੰ ਦੇ ਦੇ। ਉਹ ਕਿਉਂ ਆਪਦੀ ਬੇਇੱਜ਼ਤੀ ਆਪ ਹੀ ਨਗਦ ਕਰਾਈ ਜਾਂਦੀ ਐ?
ਮੈਂ ਬਾਈ 1 ਰੁਪਿਆ ਨਹੀਂ ਦੇਖਿਆ, 3 ਕਿੱਲਿਆਂ ਦਾ ਠੇਕਾ ਹੁੰਦਾ ਬੇਬੇ ਕੋਲੇ।
ਉਹ ਭੈਣੇ, ਮੈਨੂੰ ਸਾਰੀਆਂ ਗੱਲਾਂ ਦਾ ਪਤਾ ਹੀ ਐ, ਉਹ ਜਾਣ ਜਾਣ ਕੇ ਕਰਦੀ ਐ ਤੇਰੀ ਸੱਸ।
1500 ਰੁਪਿਆ ਆਏ ਮਹੀਨੇ ਪੈਨਸ਼ਨ ਆਉਂਦੀ ਆ, ਉਹ ਨਹੀਂ ਕਦੇ ਫੜਾਈ ਹੈਗੀ, ਕਦੇ ਕੋਈ ਦਾਲ ਪਾਣੀ ਨਹੀਂ ਲਿਆਂਦਾ। ਦੁੱਧ ਦੇ ਪੈਸੇ ਹੁੰਦੇ ਆ, 5000 ਰੁਪਿਆ ਉਹਨਾਂ ਚੋਂ ਆਉਂਦਾ, ਦੁੱਧ ਵਾਲਿਆਂ ਚੋਂ।
ਭੈਣੇ, ਮੈਨੂੰ ਪਤਾ ਹੈ ਤੇਰੀ ਸੱਸ ਜਾਣ ਕੇ ਤੈਨੂੰ ਪਰੇਸ਼ਾਨ ਕਰਦੀ ਐ। ਭੈਣੇ, ਮੇਰੀ ਗੱਲ,
ਲੈ ਬਾਈ ਮੇਰੀ ਗੱਲ ਸੁਣ, ਮੇਰਾ ਤਾਂ ਹੋ ਗਿਆ ਟਾਈਮ, ਮੈਂ ਤਾਂ ਚਾਹ ਦੀ ਘੁੱਟ ਪੀਣ ਆਈ ਸੀ, ਹਰਪ੍ਰੀਤ ਤਾਂ ਹੁਣ ਹੈ ਨਹੀਂ ਘਰੇ। ਚੱਲ ਫਿਰ ਮੈਂ ਦੇਖਦੀ।
ਭੈਣੇ ਤੂੰ ਚਾਹ ਬਣਾ ਲੈਂਦੀ ਆ ਆਪਦੇ ਹੱਥ ਦੀ ਵਧੀਆ।
ਨਹੀਂ ਬਾਈ, ਸਰਕਾਰੀ ਬੱਸ ਆਊਗੀ ਉਹਦੇ ਤੇ ਜਾਊਂਗੀ, 2-2 ਰੁਪਏ ਵੀ ਬਚਾ ਬਚਾ ਕੇ ਰੱਖਣੇ ਪੈਂਦੇ ਆ।
ਉਹ ਭੈਣੇ, ਹਜੇ ਵੀ ਤੂੰ ਸਰਕਾਰੀ ਬੱਸ ਤੇ ਜਾਏਂਗੀ, ਦੂਜੀ ਬੱਸ ਤੇ ਵਗ ਜਾਂਦੀ ਫੇਰ ਕੀ ਗੱਲ ਸੀ?
ਲੈ ਚੱਲ ਕੋਈ ਨਹੀਂ ਬਈ, ਉਹੀ ਮੇਰੇ ਉਹੀ ਗੱਲ, ਪੈਸੇ ਬਚ ਜਾਣਗੇ ਕਿਰਾਏ ਦੇ। ਮੈਂ ਤਾਂ ਤੜਕੇ ਵੀ ਪਹਿਲਾਂ ਤਾਂ ਡੀਕੀ ਗਈ, ਉਦੋਂ ਬਾਅਦ ਚ ਫਿਰ ਪ੍ਰਾਈਵੇਟ ਤੇ ਆਈ। ਤੇ ਚੰਗਾ ਬਾਈ, ਹੁਣ ਮੈਂ ਜਾਨੀ ਆ। ਚੰਗਾ।
ਭੈਣੇ, ਤੇਰੀ ਗੱਲ ਤਾਂ ਸਹੀ ਹੈ ਹਨਾ, ਅਗਲਾ ਐਂ ਕਹਿ ਦੂਗਾ ਤੂੰ ਲੈ ਲੈ ਟੀਚਰ ਲੱਗੀ ਹੈ ਤਾਂ ਵੀ ਲੈ ਸਰਕਾਰੀ ਬੱਸ ਤੇ ਚੜ੍ਹਦੀ ਐ।
ਲੈ ਕਿਸੇ ਨੂੰ ਕੀ ਪਤਾ ਵੀ ਅਗਲੇ ਨੂੰ ਤਾਂ ਐ ਵੀ ਟੀਚਰ ਆ ਵਧੀਆ, ਪੂਰੀ ਫੁੱਲ ਤਨਖਾਹ ਐ, ਕੀ ਪਤਾ ਹੁਣ ਵੀ ਇੰਨੇ ਤੰਗ ਹੋਏ ਪਏ ਆ।
ਹਾਂ, ਕਿਸੇ ਦੇ ਕਬੀਲਦਾਰੀਆਂ ਦਾ ਕਿਸੇ ਨੂੰ ਕੀ ਪਤਾ ਹੈ ਭੈਣੇ।
ਤਨਖਾਹ ਤਾਂ ਉਹਦੀ ਉੱਡ ਜਾਂਦੀ ਐ, ਤਨਖਾਹ ਤਾਂ ਮਿੰਟ ਵੀ ਨਹੀਂ ਖੜਦੀ। ਸਾਰੇ ਕੰਮ ਮਹੀਨੇ ਦੇ ਤਨਖਾਹ ਦੇ ਸਿਰ ਤੇ ਰੱਖ ਲੈਂਦੇ ਆ ਵੀ ਚੱਲ ਤਨਖਾਹ ਹੀ ਤੋਂ ਕਰਾਂਗੇ। ਉਹ ਤੈਨੂੰ ਪਤਾ ਬਈ ਪੰਜੀ ਵੀ ਨਹੀਂ ਖੜਦੀ।
ਚੱਲ ਚੰਗਾ ਭੈਣੇ, ਜਾ ਭੈਣੇ ਫਿਰ।
ਚੱਲ ਚੰਗਾ ਬਈ, ਮੈਂ ਤਾਂ ਜਾਨੀ ਹੈਗੀ।
ਹਾਂ ਚੰਗਾ ਭੈਣੇ।
ਚੰਗਾ।
ਲੈ ਮੇਰੀ ਭੈਣ ਵਿਚਾਰੀ ਕੀ ਕਰੇ, ਉਹਨਾਂ ਦਾ 30,000 ਰੁਪਏ ਤਨਖਾਹ ਲੈਂਦੀ ਹੈ, ਉਹਦੇ ਹੱਥ 'ਚ 10 ਰੁਪਏ ਵੀ ਨਹੀਂ ਹੈਗੇ।
ਨੰਨੇ ਪਾਉਣ ਨੂੰ ਰਹਿੰਦਾ ਹੈਗਾ, ਪਹਿਲੀ ਟੋਕ ਤਾਂ ਮੂਹਰੇ ਟੋਕਾ ਟਾਕੀ ਲੱਗ ਗਿਆ ਖੜਕੇ ਕਰਨ, ਉਹ ਕਿ ਮੈਨੂੰ ਪੈਸਿਆਂ ਦੀ ਲੋੜ ਆ, ਮੈਨੂੰ ਪੈਸੇ ਦੇ ਦੇ। ਹੈਂ, ਉਹੀ ਗੱਲ ਉਹਨੇ ਤਾਂ ਕਹਿਤਾ, ਉਹ ਕਹਿੰਦੀ ਕੱਲ ਨੂੰ ਤਾਂ ਟਾਈਮ ਨਹੀਂ ਭੈਣੇ, ਕੱਲ ਨੂੰ ਤਾਂ ਮੈਂ ਪਿੰਡ ਜਾ ਕੇ ਆਉਣਾ, ਪਰਸੋਂ ਦੇਖਾਂਗੇ, ਪਰਸੋਂ ਵਗ ਚੱਲਾਂਗੇ। ਪਰਸੋਂ ਤਾਂ ਫਿਰ ਮਸੀਂ ਆਉਂਦੀ ਹੁੰਦੀ ਏ, ਹੁਣ ਪਤਾ ਨਹੀਂ ਉਹੀ ਗੱਲ ਮਿਲੂ ਕਿ ਨਾ ਕੁਛ। ਆ ਕਿੱਧਰ ਫਿਰਦੀ ਐ ਕੁੜੇ, ਤੂੰ ਕਿੱਧਰ ਆ?
ਕਿਵੇਂ ਆ ਹਰਪ੍ਰੀਤ? ਮੈਂ ਮਾੜਾ ਜਿਹਾ ਘਰੇ ਆਈ ਸੀਗੀ ਤੇਰੇ ਕੋਲੇ, ਤੂੰ ਕਿੱਧਰ ਭੱਗ ਗਈ?
ਘਰੇ ਆਈ ਸੀ, ਅੱਗੇ ਤਾਂ ਰਾਜਵੀਰ ਤੇਰੀ ਡਿਊਟੀ ਇੱਥੇ ਸੀ, ਤੂੰ ਤਾਂ ਆ ਜਾਂਦੀ, ਤੇ ਹੁਣ ਤੂੰ ਮੂਸੇ ਤੋਂ ਕੀ ਲੈਣ ਆਈ ਐ?
ਕੀ ਦੱਸਾਂ ਤੈਨੂੰ ਕੀ ਲੈਣ ਆਈ ਆ, ਮੇਰੇ ਕੋਲੇ ਤਾਂ ਕਿਰਾਏ ਨੂੰ ਪੈਸੇ ਵੀ ਹੈ ਨਹੀਂ ਸੀ ਅੱਜ।
ਹਾਂ, ਅੱਛਾ, ਹੁਣ ਪੈਸੇ ਭਾਲਦੀ ਐ ਮੈਥੋਂ ਜਿਹੜੇ
ਮੈਂ ਤੇਰੇ ਕੋਲ ਤਾਂ ਆਈ ਸੀ, ਮੈਂ ਕਿਹਾ ਮੈਨੂੰ 1000 ਕੁ ਰੁਪਈਆ ਦੇ ਦੇ ਚੱਲ।
ਬਾਹ ਨਹੀਂ ਤੇਰੇ ਪੈਸੇ ਮੰਗਰੋਂ ਪਾਏ ਤੇ ਮੰਗਣ ਪਹਿਲਾਂ ਤੁਰ ਪਈ, ਆਹੀ ਕੰਮ ਹੈ ਤੇਰਾ ਬਸ।
ਜੇ ਮੇਰੀ ਮਜਬੂਰੀ ਹੈ ਨਾ ਤਾਂ ਮੈਂ ਫੇਰ ਹੀ ਮੰਗਦੀ ਹੁੰਨੀ ਆ, ਬਗੈਰ ਗੱਲ ਤੋਂ ਮੈਂ ਕਦੇ ਨਹੀਂ ਪੈਸੇ ਮੰਗੇ।
ਸਭ ਕੁਛ ਹੈ ਦੇਖ ਤੁਹਾਡੇ ਕੋਲੇ। ਮੈਂ ਤੈਨੂੰ ਦੱਸਾਂ, ਉਦੋਂ ਤਾਂ ਤੇਰੀ ਸੱਸ ਕਹਿੰਦੀ ਸੀ ਕਿ ਮੈਂ ਬੈਂਕਾਂ 'ਚ ਜਮ੍ਹਾਂ ਕਰੀ ਬੈਠੀ ਆ ਕਿ ਜਿਹੜਾ ਠੇਕਾ ਆਉਂਦਾ ਫਿਰ ਉਹ ਕਢਾ ਲਓ।
ਮੈਨੂੰ ਤਾਂ ਲੱਗਦਾ ਭਾਬੀ ਉਹਦੇ ਕੋਲੇ ਤਾਂ ਬਾਹਲੇ ਨੇ, ਗੱਲ ਕਰ ਦੇਵੇ ਵੀ ਸਹੀ। ਮੈਂ ਤਾਂ ਅੱਜ 20 ਰੁਪਿਆਂ ਨੂੰ ਮਿੰਨਤਾਂ ਕਰ ਲਈਆਂ, ਮੈਨੂੰ ਤਾਂ ਕਿਰਾਏ ਨੂੰ 20 ਰੁਪਏ ਨਹੀਂ ਦਿੱਤੇ। ਤੈਨੂੰ ਪਤਾ ਮੈਂ ਕਿਵੇਂ ਆਈ ਆ।
ਨਾ ਜੇ ਕਹੇਂਗੀ ਤਾਂ ਫੇਰ ਹੀ ਕਢਾ ਕੇ ਦੇਊਗੀ, ਮੇਰੇ ਕੋਲੇ ਕਿਵੇਂ ਜਰਕਦੇ ਨੇ, ਮੰਗਣ ਆ ਜਾਣੀ ਫੇਰ ਮੰਗਣਾ ਖੜੀ, ਮੇਰੇ ਕੋਲੇ ਤਾਂ ਹੈ ਹੀ ਨਹੀਂ।
ਆਹੋ ਫਿਰ ਹੁਣ ਤਾਂ ਮੈਂ ਤਾਂ ਮੰਗਦੀ ਵੀ ਨਹੀਂ, ਮੈਂ ਤਾਂ ਕਿਹਾ ਵੀ ਨਹੀਂ, ਬਾਈ ਨੇ ਮੈਨੂੰ ਆਪ ਹੀ 500 ਰੁਪਇਆ ਦੇਤਾ।
ਹਾਂ, ਅੱਛਾ, ਲੈ ਵੀ ਆਈ 500 ਰੁਪਿਆ।
ਆਹੋ ਲੈ ਆਈ, ਮੇਰਾ ਭਰਾ ਗਾ, ਮੈਂ ਫੜ ਲਏ ਪੈਸੇ।
ਆਹੋ ਫਿਰ ਤੇਰਾ ਤਾਂ ਹੁਣ 9500 ਰੁਪਏ ਰਹਿ ਗਿਆ, 500 ਤਾਂ ਤੂੰ ਲੈ ਗਈ। ਐ ਕਰੀ, ਮਹੀਨੇ ਚ ਹੌਲੀ ਹੌਲੀ ਗੇੜਾ ਆ ਜਾ ਕਰੀ, ਲਾ ਜਾ ਕਰੀ।
ਤੈਥੋਂ ਤਾਂ ਮੈਂ 10,000 ਰੁਪਏ ਜਿਹੜਾ ਤੈਨੂੰ ਦਿੱਤਾ, ਨਾ ਮੈਂ ਤੈਥੋਂ ਮੰਗਾ, ਨਾ ਮੈਨੂੰ ਮੰਗਣ ਦੀ ਲੋੜ ਆ। ਅਗਲੇ ਜਿਹੜੇ ਪੈਸੇ ਦੇਣੇ ਹੋਏ, ਮੈਂ ਤਾਂ ਹੁਣ ਆਪਦੇ ਭਰਾ ਦੇ ਹੱਥ ਤੇ ਧਰੂੰ, ਤੈਨੂੰ ਤਾਂ ਮੈਂ ਪੰਜੀ ਵੀ ਨਹੀਂ ਦਿੰਦੀ।
ਮੈਨੂੰ ਐਂ ਦੱਸ, ਜਿਹੜਾ 500 ਲੈ ਕੇ ਆਈ ਆਂ, ਇਹ ਕਿਹਦੇ ਘਰੋਂ ਲੈ ਕੇ ਆਈ ਆਂ?
ਮੈਂ ਆਪਦੇ ਭਰਾ ਤੋਂ ਲੈ ਕੇ ਆਈ ਆ।
ਉਹ ਭਰਾ ਦਾ ਘਰ ਤੇ ਮੇਰੇ ਘਰ ਐ, ਭਰਾ ਵੰਡ ਤਾਂ ਅੱਡ ਕਰਤੇ ਸੀ ਨਾ।
ਨਾ ਤੂੰ ਤਾਂ ਹਰਪ੍ਰੀਤ ਮੇਰੀ ਗੱਲ ਸੁਣ, ਜੇ ਤੈਨੂੰ ਪੈਸਿਆਂ ਦੀ ਲੋੜ ਸੀ,
ਐ ਕਰ, ਜੇ ਜ਼ਿਆਦੇ ਹੋਏ ਨਾ ਵਿੱਚ ਦੀ ਕੰਧ ਕਢਵਾ ਜਾ, ਸਾਨੂੰ ਅੱਡ ਕਰ ਜਾ, ਹੋਰ ਤਾਂ ਕੋਈ ਤੇਰਾ ਆਉਣਾ ਹੋਣੀ।
ਮੈਨੂੰ ਤਾਂ ਕੋਈ ਲੋੜ ਨਹੀਂ ਅੱਡ ਕਰਾਉਣ ਦੀ, ਤੂੰ ਤਾਂ ਊਂ ਵੀ ਨੀ ਉਹਨੂੰ ਸਾਹ ਕੱਢਣ ਦਿੰਦੀ। ਨਾਲੇ ਗੱਲ ਸੁਣ ਮੇਰੀ।
ਮੈਂ ਤਾਂ ਦੇਖ ਰਾਜਵੀਰ ਤੇਰਾ ਬਥੇਰਾ ਕਰਕੇ ਦੇਖ ਲਿਆ, ਉਹੀ ਗੱਲ ਤੁਸੀਂ ਨਹੀਂ ਸੁਧਰਦੀਆਂ ਭੈਣੇ, ਤੁਹਾਡਾ ਤਾਂ ਇਹੀ ਕੁਛ ਰਹੂਗਾ ਸੱਸ ਨੂੰਹਾਂ ਦਾ। ਦੇਖ ਹੁਣ ਤੇਰਾ 9500 ਰੁਪਈਆ ਆਇਆ ਮੇਰੇ ਕੰਨੀ, ਲਿਖ ਲਈ।
ਅੱਛਾ ਅੱਛਾ,
ਮੈਂ ਤੈਨੂੰ ਦੱਸਾਂ, 500 ਰੁਪਈਆ ਤੂੰ ਲੈ ਚੱਲੀ ਤੇ ਹੌਲੀ ਹੌਲੀ ਐਂ ਕਰੀ, 2 ਦਿਨਾਂ ਤੋਂ 4 ਦਿਨਾਂ ਤੋਂ ਗੇੜਾ ਲਾ ਜਾ ਕਰੀ ਭਰਾ ਕੋਲੇ, 500 ਰੁਪਈਆ ਲੈ ਜਾ ਕਰੀ ਫੜ ਕੇ, 10,000 ਸਾਰੇ ਹੀ ਪੂਰਾ ਕਰ ਲਈ।
ਚੱਲ ਮੈਂ ਐਂ ਕਰੂੰਗੀ, ਬਾਈ ਨੂੰ ਹੁਣ ਕਹੂੰਗੀ ਵੀ ਬਾਈ ਮੈਂ ਤਾਂ ਨਾ ਥੋੜੇ ਤੰਗ ਜੇ ਹੋ ਰਿਹਾ ਸੀ ਘਰੋਂ, ਮੇਰਾ ਤਾਂ ਲੋਟ ਨਹੀਂ ਹੁੰਦਾ, ਮੇਰੇ 5 ਕਿੱਲੇ ਤਾਂ ਮੇਰੇ ਨਾਂ ਹੀ ਲਵਾ ਦੇ ਵਾਪਸ।
ਹਾਂ ਅੱਛਾ, ਹੀ ਲੱਗ ਜਾਣਗੇ ਵਾਪਸ। ਕੇਰਾਂ ਜਿਹੜੀ ਕੇਰਾਂ ਜ਼ਮੀਨ ਸਾਡੇ ਨਾਲ ਚੜ ਗਈ ਨਾ, ਉਹ ਮੁੜ ਕੇ ਤੇਰੇ ਨਾਲ ਕਦੇ ਵੀ ਨਹੀਂ ਚੜਦੀ ਰਾਜਵੀਰ।
ਜੇ ਮੈਂ ਲਵਾ ਸਕਦੀ ਆ ਤਾਂ ਮੈਂ ਆਪ ਨਾਲ ਵੀ ਕਰਾ ਸਕਦੀ ਆ। ਜੇ ਮੈਂ ਮੇਰੀ ਗੱਲ ਸੁਣ,
ਕਾਗਜ਼ ਮੇਰੇ, ਮੈਂ ਤੈਨੂੰ ਦੱਸਾਂ, 10 ਕਿੱਲਿਆਂ ਦੇ ਕਾਗਜ਼ ਨਾ ਹੁਣ ਮੇਰੇ ਹੱਥ 'ਚ, ਹੁਣ ਤੇਰੇ ਭਰਾ ਦੇ ਹੱਥ 'ਚ ਕੁਛ ਨਹੀਂ।
ਚਾਹੇ ਕੁਛ ਵੀ ਹੋਵੇ ਤੇਰੇ ਹੱਥ 'ਚ, ਮੇਰੀ ਗੱਲ ਸੁਣ, ਮੈਂ ਜਿਵੇਂ ਚੋਰੀਓਂ ਮੈਂ ਮੇਰੇ ਭਰਾ ਦੇ ਨਾਲ ਲਵਾ ਕੇ ਗਈ ਸੀ, ਉਵੇਂ ਮੇਰਾ ਭਰਾ ਵੀ ਲਵਾ ਸਕਦਾ ਮੇਰੇ ਨਾਲ।
ਹਾਂ ਹਾਂ, ਨਾ ਤਾਂ ਫੇਰ ਹੀ ਲਵਾਉ ਜੇ ਤੇਰੇ ਭਰਾ ਕੋਲੇ ਕਾਗਜ਼ ਹੋਣਗੇ। ਕਾਗਜ਼ ਤਾਂ ਮੇਰੇ ਕੋਲੇ, ਤੇਰਾ ਭਰਾ ਕਰ ਕੀ ਲਊ?
ਗੱਲ ਕਰ, ਤੇਰੇ ਮੂੰਹ ਅਗਰ ਥੋੜੀ ਜਾਣਾ ਹੁਣ।
ਆ ਤੁਸੀਂ ਭੈਣ ਭਰਾ ਕਰ ਕੀ ਸਕਦੇ ਹੋ? ਪਹਿਲਾਂ ਵੀ ਜ਼ਮੀਨ ਮੈਂ ਹੀ ਕਹਿ ਕਹਿ ਕੇ ਨਾ ਕਰਵਾਈ ਸੀ, ਤੂੰ ਨਹੀਂ ਕਰਵਾ ਗਈ ਸੀ ਕੋਈ।
ਅੱਛਾ, ਤੂੰ ਕਿਹੜਾ ਮੇਰਾ ਹੱਥ ਫੜ ਕੇ ਕਰਵਾਤੀ ਸੀ? ਜੇ ਮੇਰਾ ਆਪਦਾ ਮਨ ਸੀ ਅੰਦਰੋਂ ਤਾਂ ਮੈਂ ਫੇਰ ਹੀ ਕਰੀ ਸੀ।
ਹੱਥ ਫੜਨ ਵਾਲੀ ਗੱਲ ਹੀ ਸੀ ਨਾ। ਹੁਣ ਤੂੰ ਮਿਹਣੇ ਦੇਣ ਲੱਗ ਗਈ ਜ਼ਮੀਨ ਦੇ, ਜਦੋਂ ਤੂੰ ਸਾਰਾ ਦਿਨ ਮੇਰੇ ਕੋਲੇ ਆਉਂਦੀ ਸੀ ਉਦੋਂ ਬੜੀ ਪਿਆਰੀ ਲੱਗਦੀ ਸੀ।
ਮੈਂ ਤਾਂ ਕਮਲ ਕੇ ਸੋਨੂੰ ਕਰੋੜ ਰੁਪਏ ਦੀ ਜ਼ਮੀਨ ਦੇਤੀ, ਤੂੰ ਮੇਰਾ 5-500 ਰੁਪਇਆ ਵੀ ਲਿਖਦੀ ਆ।
ਚੱਲ ਅੜੀਏ, ਜਿੱਧਰ ਗਿਆ ਬਾਣੀਆਂ ਉੱਧਰ ਹੀ ਗਿਆ ਬਾਜ਼ਾਰ, ਜਿਵੇਂ ਕਹਿੰਦੇ ਨੇ। ਲਿਆ ਫੜਾ ਮੇਰੀ ਕਿੱਟ ਮੋੜ।
ਕਿੱਟ ਨਹੀਂ ਮਿਲਦੀ ਹੁਣ ਹਜੇ, ਮਹੀਨਾ ਮਹੀਨੇ ਬਾਅਦ ਮਿਲੂਗੀ।
ਕੀ ਗੱਲ ਆ, ਪੈਸਿਆਂ ਦੀ ਲੈ ਲਾ ਹੁਣ।
ਹਾਂ, ਮੈਂ ਨਵੀਂ ਲਿਆਉਂਗੀ।
ਆ ਲੈ ਗਈ 500 ਰੁਪਇਆ ਭਰਾ ਤੋਂ, 200 ਦੀ ਲੈ ਆਈ। ਮੈਨੂੰ ਤਾਂ ਲੋੜ ਆ ਭਾਈ, ਮੈਨੂੰ ਤਾਂ ਚਾਹੀਦੀ ਐ।
ਹਜੇ ਤਾਂ ਨਾ ਤੈਨੂੰ ਕਿੱਟ ਮਿਲੇ, ਨਾ ਤੈਨੂੰ ਪੈਸੇ ਮਿਲਣ, ਕੁਛ ਨਹੀਂ ਮਿਲਦਾ। ਤੇ ਹੁਣ ਮੈਂ ਜਾਨੀ ਆ, ਮੈਂ ਲੇਟ ਹੋਈ ਜਾਂਦੀ ਆ, ਮੈਥੋਂ ਨਹੀਂ ਤੇਰੇ ਨਾਲ ਭਕਾਈ ਵੱਜਦੀ।
ਹਾਂ, ਉਹ ਹੁਣ ਤਾਂ ਤੈਨੂੰ ਭਕਾਈ ਦਿਸਦੀ ਐ, ਹੁਣ ਤਾਂ ਤੈਨੂੰ ਭਕਾਈ ਦਿਸਣ ਲੱਗੀ।
ਹੁਣ ਜੇ ਅੱਜ ਤੂੰ ਉਹਦੇ ਦੇਖ ਲਾ, ਤੂੰ ਮੈਨੂੰ ਉਹਦੀ ਕਹਿਤਾ ਅਖੇਰ ਆਈ ਵੀ ਅਸੀਂ ਤੰਗ ਹੋ ਰਹੇ ਆ, ਤੇਰੇ ਬਾਈ ਨੂੰ ਪੈਸੇ ਨਹੀਂ ਮਿਲੇ, ਮੈਂ ਜਰਕ ਦੇਣੇ, ਮੈਂ ਆਪਦੀ ਸੱਸ ਨਾਲ ਲੜ ਕੇ ਤੈਨੂੰ 10,000 ਰੁਪਇਆ ਪਾਤਾ।
10,000 ਹੀ ਕਰੇ ਤੇ ਤੂੰ 50,000 ਤਾਂ ਨਹੀਂ ਕਰਾਇਆ। ਤੂੰ ਜਰਕਦੇ ਨੇ 50,000 ਫੜ ਕੇ ਲੈ ਗਈ ਸੀ ਭਰਾ ਤੋਂ, ਭੁੱਲ ਗਈ?
ਕੋਈ ਨਾ, ਫਿਰ ਉਹ ਤਾਂ ਸਾਡੇ ਸਾਂਝੇ ਸੀ ਪੈਸੇ ਮੇਰੇ ਤੇ ਮੇਰੇ ਭਰਾ ਦੇ।
ਖਾ ਕੇ ਤਾਂ ਅਗਲਾ ਭੁੱਲ ਜਾਂਦਾ ਹੁੰਦਾ, ਦੇਣ ਵੇਲੇ ਦੇ ਕੇ 10 ਰੁਪਏ ਵੀ ਜ਼ਿਆਦਾ ਆ ਜਾਂਦੇ ਅਗਲੇ ਦੇ।
ਹੁਣ ਤੂੰ ਮਾਲਕਣੀ ਬਣ ਕੇ ਬਹਿ ਗਈ, ਜਾ ਵਗ ਜਾ।
ਮਾਲਕਣੀ ਤਾਂ ਬਣਨੀ ਆਉਣਾ। ਮੈਂ ਤੈਨੂੰ ਦੱਸਾਂ, ਜਦੋਂ ਆਉਣਾ ਹੁੰਦਾ ਨਾ ਮੈਨੂੰ ਦੱਸ ਕੇ ਆਇਆ ਕਰ, ਸੋਚ ਸਮਝ ਕੇ ਆਈ ਨਾ, ਹੁਣ ਜ਼ਿਆਦੇ ਨਾ ਆਇਆ ਕਰ। ਜਦੋਂ ਕੋਈ 2 ਰੁਪਏ ਆ ਗਏ ਉਹਦੀ ਆਈ ਸਾਡੇ ਕੋਲੇ, ਉਦੋਂ ਗੱਲ ਕਰੀ।
ਪਹਿਲਾਂ ਤਾਂ ਮੈਂ ਘੱਟ ਆਉਂਦੀ ਸੀ, ਹੁਣ ਤਾਂ ਮੈਂ ਤਿੰਨ ਤਿੰਨ ਵਾਰੀ ਆਇਆ ਕਰੂੰਗੀ।
ਲੈ ਤੂੰ ਆ ਜੀ ਫਿਰ, ਜਿਹੜੀਆਂ ਤੂੰ ਗੱਲਾਂ ਕਰਦੀ ਐ।
ਆਹੋ, ਆ ਕੇ ਦਿਖਾਉਂਗੀ ਮੈਂ ਤੈਨੂੰ।
ਨਾਲੇ ਕਿੱਟ ਲਿਆਈ ਆਪਦੀ ਤੇ ਮੇਰੀ ਕਿੱਟ ਮੋੜ ਜੀ।
ਪੈਸੇ ਲੈਣ ਵਾਰੀ ਤਾਂ ਤੂੰ ਮਿੱਠੀ ਹੋ ਜਾਨੀ ਆ, ਮਗਰੋਂ ਤੂੰ ਹਾਂ ਬੋਲਣ ਲੱਗ ਜਾਨੀ ਆ, ਦੇਣਾ ਤੇਰਾ ਕੁਛ।
ਤੂੰ ਬੋਲੀ ਐ ਮੈਨੂੰ ਪਹਿਲਾਂ, ਤੂੰ ਪਈਆਂ ਮੇਰੇ ਗਲ।
ਐ ਮੱਚਦੀ ਤੁਰੀ ਫਿਰਦੀ ਰਹਿਨੀ ਆ ਸਾਰਾ ਦਿਨ, ਉਹੀ ਗੱਲ ਮੈਂ ਕਮਲੀ ਫੇਰ ਮਗਰ ਲੱਗ ਜਾਨੀ ਆ ਤੇਰੇ।
ਹਾਂ ਹਾਂ, ਮੈਨੂੰ ਪਤਾ ਹੀ ਐ, ਭਰਾ ਕੋਲੇ ਆਈਆਂ ਭਾਈ ਦੇ ਲਾਇਆ ਹੀ ਹੋਏਗੀ ਉਂਗਲਾਂ ਵੀ ਕਿੱਧਰ ਗਈ ਐ, ਕੀ ਲੈਣ ਗਈ ਐ।
ਨਾਲੇ ਮੈਨੂੰ ਪਤਾ ਤੂੰ ਇੰਨਾ ਕੁਛ ਕਰਿਆ ਪਹਿਲਾਂ ਮੇਰੇ ਨਾਲ, ਫੇਰ ਕਿਹੜਾ ਤੂੰ ਡਰ ਜਾਏਂਗੀ ਭਾਈ ਤੋਂ, ਤੂੰ ਤਾਂ ਉੱਤੋਂ ਦੀ ਆ।
ਹੋਰ ਤੂੰ ਤਾਂ ਡਰਦੀ ਐ ਸੱਸ ਤੋਂ, ਤੂੰ ਤਾਂ ਡਰ ਕੀ ਰਹਿਣੀ ਐ, ਬੜਾ ਡਰ ਚੈਂ ਤੂੰ ਤਾਂ। ਲੈ ਗਈ ਦੇਖ ਲਾ ਠਗਣੀ ਕਿਸੇ ਥਾਂ ਦੀ, ਭੱਜੀ ਆਈ 500 ਰੁਪਏ ਜਰਕਦੇ ਨੇ ਫੜ ਕੇ ਲੈ ਗਈ। ਜਰਕਦੇ ਨੇ ਫੜਾਉਣ ਦਾ ਪਤਾ ਨਹੀਂ ਲਿਆਉਂਦਾ ਕਿੱਥੋਂ ਐ, ਮੈਂ ਤਾਂ ਦੇ ਕੇ ਵੀ ਨਹੀਂ ਗਈ। ਕੋਈ ਨਹੀਂ, ਮੈਂ ਕਰਦੀ ਐ ਇਹਦੇ ਨਾਲ ਜਾ ਕੇ ਗੱਲ।
ਲੈ ਮਸਾਂ ਦਵਾਈ ਲੈ ਕੇ ਆਈ ਆਂ, ਦੁਪਹਿਰਾ ਹੋ ਗਿਆ। ਭਾਦੋਂ ਦੀ ਤਾਂ ਧੁੱਪੀ ਵਾਲੀ ਭੈੜੀ ਆ। ਕਹਿੰਦੇ ਹੁੰਦੇ ਆ, ਭਾਦੋਂ ਦੀ ਤਿੜਕੀ ਸੌਕਣ ਦੀ ਝਿੜਕੀ, ਬਾਹਲੀ ਭੈੜੀ ਧੁੱਪ ਆ। ਚਾਹ ਨੀ ਪਾਣੀ ਨੀ, ਉਹਦਾ ਤਾਂ ਐ ਨੀ ਪਤਾ ਲੈ ਕੇ ਪਰਸ ਜਾਂ ਨਿਕਲ ਜਾਂਦੀ ਆ। ਅੱਗੇ ਚਾਹ ਦੀ ਘੁੱਟ ਤਾਂ ਕਰ ਲੈਂਦੀ ਸੀਗੀ, ਦੇ ਦਿੰਦੀ ਸੀ ਕਰਕੇ, ਹੁਣ ਤਾਂ ਕੁਛ ਨੀ ਕਰ ਜੋਗਣੀ, ਆਪ ਤੋਂ ਨੀ ਚਾਹ ਹੁੰਦੀ। ਮਸਾਂ ਆ ਕੇ ਡਿੱਗੀ ਮੈਂ ਤਾਂ। ਓਹੋ ਓਹੋ, ਪਤਾ ਨੀ ਕਿੱਥੋਂ ਲੈ ਕੇ ਗਈ ਹੂੰ ਪੈਸੇ ਪੂਸੇ ਅੱਜ। ਆਦੇ ਪੇਕੀ ਨਾ ਵਗ ਗਈ ਹੋਵੇ ਭਰਾ ਕੋਲੇ। ਭਰਾ ਤਾਂ ਭਾਵੇਂ ਦੇ ਦੇ ਉਹਨੂੰ, ਭਰਜਾਈ ਤਾਂ ਦਿੰਦੀ ਨੀ। ਦਵਾਈਆਂ ਇੱਕ ਤਾਂ ਲਿਆਈ ਅੱਖਾਂ 'ਚ ਪਾਉਣ ਵਾਲੀਆਂ ਦਵਾਈਆਂ ਲਿਆਈ। ਉਹ ਕਹਿੰਦੀ ਮੈਂ ਦਿਖਾਉਂਗੀ, ਕਹਿੰਦੀ ਤੂੰ ਕੀ ਕਰਨੀਆਂ ਦਵਾਈਆਂ। ਆਹ ਦੇਖ ਲੈ, ਲੈ ਦਵਾਈਆਂ ਗੋਲੀਆਂ ਦੀ ਸੇਲ ਲਾਤੀ ਸ਼ੀਸ਼ੀਆਂ ਦੀ। ਆਹ ਤਾਂ ਇਹਦੀ ਸ਼ੀਸ਼ੀ ਆ, ਇਹਦੀ ਆ। ਆਹ ਦੇਖ, ਆਖੂੰਗੇ ਇੰਨੀਆਂ ਦਵਾਈਆਂ ਲਿਆਈਆਂ, ਆਖੇ ਤੂੰ ਕਿਹੜਾ ਕੋਈ ਦਵਾਈ ਲੈਣੀ ਹੈ। ਲੈ ਅਗਰੀ ਦੀਆਂ ਸ਼ੀਸ਼ੀਆਂ ਦੇਤੀਆਂ ਡਾਕਟਰ ਨੇ, 2000 ਦੀ ਦਵਾਈ ਦਿੱਤੀ ਹੈ। ਆਏ ਆਖੂਗੀ ਆ ਦਵਾਈ ਨੂੰ ਪੈਸੇ ਕਿੱਥੋਂ ਆ ਗਏ ਤੇਰੇ ਕੋਲੇ, ਉਹ ਤਾਂ ਪੈਸਾ ਨਹੀਂ ਸੀ ਦਵਾਈ ਨੂੰ ਤਾਂ ਫਿਰ ਹੁਣ ਆਦਾ ਫੜ ਲਈ ਭਾਈ ਕਿਸੇ ਤੋਂ, ਤਾਂ ਲਈ ਆ ਦਵਾਈ। ਹੁਣ ਅੱਖਾਂ 'ਚ ਕੌਣ ਪਾਵੇ, ਕੋਈ ਨਹੀਂ ਪਾਉਂਦਾ ਅੱਖਾਂ 'ਚ, ਕਿਹਨੇ ਪਾਉਣੀ ਹੈ? ਉਹ ਤਾਂ ਸਾਰਾ ਦਿਨ ਬੈਰ ਬੰਨੀ ਰੱਖਦੀ ਹੈ। ਇਹ ਕਹੀ ਨਾ ਹੁਣ ਮੈਨੂੰ ਐਂ ਪਤਾ ਲੱਗਦਾ ਵੀ ਕਿਹੜੀ ਕਿਹੜੀ ਪਾਉਣੀ ਹੈ, ਕਦੋਂ ਪਾਉਣੀ ਹੈ। ਉਹਨੂੰ ਆ ਜਾਣ ਦੇ, ਫਿਰ ਪੁੱਛੂੰਗੀ ਉਹਨੂੰ, ਜੇ ਦੱਸੂਗੀ ਤਾਂ। ਆ ਕੇ ਕਿਰਾਂ ਦਾ ਜੁੱਧ ਲਾਊਗੀ ਫੇਰ ਤਾਂ ਭਾਵੇਂ ਪਾ ਦੇ, ਚੱਕੀ ਚਕਾਈ ਆਊਗੀ ਭਰਾ ਭਰਜਾਈ ਦੀ। ਬੜੀ ਗੰਦੀ ਹੈ ਬੁੜੀ ਜਨਾਨੀ ਇਹ। ਜਨਾਨੀ ਨਾਲ ਪੁੱਠਾ ਹੀ ਬਾਹ ਪੈ ਗਿਆ ਮੇਰਾ ਤਾਂ। ਕਾਹਦੀ ਗੱਲ ਹੈ, ਡਾਕਟਰ ਨਹੀਂ ਲਾ, ਮਾਸਟਰ ਨਹੀਂ ਲੱਗ ਗਈ, ਕਾਹਦੇ ਮਾਸਟਰ ਬਣੇ ਆ। ਨਹੀਂ ਤਾਂ ਹੁਣ ਨੀਰਾ ਪਾਉਣ ਵਾਲਾ ਪਿਆ ਪਸ਼ੂਆਂ ਨੂੰ, ਚਾਹ ਕਰਨੀ ਹੈ, ਹਰਾ ਕੁਤਰਨ ਵਾਲਾ ਪਿਆ, ਸਾਰੇ ਕੰਮ ਪਏ ਆ। ਬਹੁਤ ਤਪੀ ਪਈ ਆ ਮੈਂ ਤਾਂ। ਇਸ ਐਂ ਲੱਗਦਾ ਪਰੇ ਮਰੀ ਜਾਈਏ ਕੁਛ ਖਾ ਕੇ, ਇਹਦੇ ਨਾਲ ਤਾਂ ਖਹਿੜਾ ਛੁੱਟੇ।
ਘਰੇ ਜਾ ਕੇ ਦੇਖਦੀ ਹਾਂ ਜੇ ਕਰੜੀ ਜੀ ਚਾਹ ਕਰੀ ਹੋਈ। ਮੈਂ ਤਾਂ ਅੱਜ ਚਾਹ ਵੀ ਨਾ, ਪਤਾ ਨਹੀਂ ਕੀ ਹੋਈ ਜਾਂਦਾ ਸਿਰ ਜੇ ਨੂੰ, ਉਹੀ ਸਿਰ ਜਿਹਾ ਦੁਖੀ ਜਾਂਦਾ ਸਵੇਰ ਦਾ। ਪਈ ਐ ਤਾਂ। ਬੇਬੇ ਚਾਹ ਬਣਾ ਲਈ?
ਚਾਹ ਕਿੱਥੋਂ ਬਣਾ ਲਈ, ਮੈਂ ਤਾਂ ਆਪ ਦਵਾਈਆਂ ਲੈ ਕੇ ਆਈ ਹਾਂ ਹੁਣ। ਆਈਆਂ ਦਵਾਈਆਂ ਲਿਆਈਆਂ, ਤੂੰ ਕਹਿੰਦੀ ਹੁੰਦੀ ਆ ਕਿ ਆਖੇ ਤੂੰ ਕੀ ਲੈਣੀ ਹੈਗੀ, ਆਹ ਦੇਖ ਲੈ ਇੰਨੀਆਂ ਦਵਾਈਆਂ ਲਿਆਈਆਂ।
ਆਹ ਕੀ ਹੈਗਾ? ਕਾਹਦੀਆਂ ਦਵਾਈਆਂ? ਇੰਨੀਆਂ ਦਵਾਈਆਂ ਕਿੱਥੋਂ ਲਿਆਈ ਤੂੰ?
ਹਾਂ, ਡਾਕਟਰ ਤੋਂ, ਹੋਰ ਕਿ ਤੇਰੇ ਪਿਓ ਤੋਂ।
ਪਰੇ ਹੋ ਮਾੜਾ ਜਿਹਾ, ਦੇਖਾਂ ਮੈਂ ਕਾਹਦੀਆਂ ਕਾਹਦੀਆਂ ਲਿਆਈਆਂ।
ਲੈ ਦੇਖ ਲੈ।
ਨਾ ਇੱਕੋ ਜਿਹੀਆਂ ਸੀਸੀਆਂ ਚੱਕ ਲਈ, ਇੰਨੇ ਪੈਸੇ ਕਿੱਥੋਂ ਆ ਗਏ ਤੇਰੇ ਕੋਲੇ?
ਡਾਕਟਰ ਨੇ ਦਿੱਤੀਆਂ, ਤੈਨੂੰ ਕੀ ਪਤਾ ਵੀ ਇੱਕੋ ਜਿਹੀਆਂ ਕਿ ਡੋਡੀ ਦੀਆਂ।
ਇਹ ਤਾਂ ਘੱਟੋ ਘੱਟ 2000 ਦੀ ਦਵਾਈ ਐ।
ਹਾਂ,
ਤੇ ਮੈਨੂੰ ਤਾਂ ਤੂੰ ਤੜਕੇ 20 ਰੁਪਏ ਨਹੀਂ ਦਿੱਤੇ ਹੈਗੇ।
ਕਿਸੇ ਤੋਂ ਫੜ ਕੇ ਲਿਆਈ ਆ ਗਮੰਡਣ ਤੋਂ।
ਤੇ ਮੈਨੂੰ ਵੀ ਫੜ ਕੇ ਲਿਆ ਦਿੰਦੀ।
ਤੂੰ ਕਿਹੜਾ ਮੋੜਦੀ ਹੈ ਕਿਸੇ ਦੇ?
ਪੈਸੇ ਤਾਂ ਬੇਬੇ ਤੇਰੇ ਕੋਲ ਹੈਗੇ, ਤੇਰੇ ਗੀਜੇ ਚੋਂ ਵੀ ਪਤਾ ਲੱਗੀ ਜਾਂਦਾ ਵੀ ਤੇਰੇ ਕੋਲ ਪੈਸੇ ਹੈਗੇ ਆ। ਤੂੰ ਢੰਗ ਜੇ ਨਾ ਕਰਿਆ ਕਰ।
ਲੈ ਗਿੱਜੇ ਚ ਹੈਗੇ ਆ, ਬਹਿ ਜਾ ਤੂੰ ਆਰਾਮ ਨਾਲ ਟਿੱਕੇ। ਚੱਲ
ਤੇ ਫਿਰ ਮੈਨੂੰ ਤਾਂ ਤੂੰ ਦਿੱਤੇ ਨਹੀਂ, ਆਪਦੇ ਵਾਰੀ ਕਿਵੇਂ ਕੱਢ ਲਿਆਈ ਇਹਨੇ?
ਨਹੀਂ ਫੜ ਕੇ ਲਿਆਈ ਸੀ ਤੇਰੀ ਤਾਈ ਤਾਂ ਦਵਾਈ ਫੜ ਕੇ ਲਈ ਆ, ਪੁੱਛਿਆ ਜਾ ਕੇ ਦੀਨਾ ਨੀ ਪੁੱਛਿਆ।
ਪੁੱਛ ਵੀ ਆਉਂਗੀ ਮੈਂ ਜਾ ਕੇ, ਫੇਰ ਤੇਰੇ ਨਾਲ ਬਾਹਲੀ ਬੁਰੀ ਹੋਊਗੀ।
ਅੱਖਾਂ ਤੋਂ ਦਿਸਦਾ ਨੀ, ਅੰਨੀ ਹੋਈ ਫਿਰਦੀ ਆਂ, ਤੈਨੂੰ ਕੀ ਆ?
ਆਹੋ ਦਿਸਦਾ ਤਾਂ ਤੈਨੂੰ ਬਥੇਰਾ ਗਾ, ਦਿਸਦਾ ਕਿਉਂ ਨਹੀਂਗਾ? ਢੰਗ ਕਰਦੀਆਂ ਜਾਣ ਕੇ ਆ, ਊਂ ਹੀ ਦਵਾਈਆਂ ਤੇ ਵਾਧੂ ਦੇ ਪੈਸੇ ਲਾਈ ਜਾਂਦੀ ਐ, ਲਿਆ ਲਿਆ ਗੋਲੀਆਂ ਖਾਈ ਜਾਂਦੀ ਐ।
ਚੰਗੀ ਤੈਨੂੰ ਤਾਂ ਲੱਗਣੇ ਸੀ ਵਾਧੂ ਦੇ।
ਤੂੰ ਐਂ ਕਰ, ਮੈਨੂੰ 1000 ਰੁਪਇਆ ਦੇ ਫਿਰ, ਜੇ ਲਿਆ ਕੇ ਦੇ ਮੇਰੀ ਤਾਈ ਤੋਂ। ਚੱਲ
ਆਈ ਹੈ ਨੀ, ਨੀ ਪੈਸਾ ਪੈਸਾ ਕਰੀ ਜਾਂਦੀ ਸਾਰਾ ਦਿਨ। ਸਕੂਲੋਂ ਤਾਂ ਜਾ ਕੇ ਬਹਿ ਜਾ, ਆਰਾਮ ਕਰਦਾ, ਚਾਹ ਵੀ ਘੁੱਟ ਕਰ ਲੈ।
ਤੈਨੂੰ ਪਤਾ ਮੈਂ ਕਿਵੇਂ ਸਰਕਾਰੀ ਬੱਸ ਤੇ ਚੜ ਕੇ ਗਈ ਐ ਤੇ ਕਿਵੇਂ ਆਈ ਹੈਗੀ, ਕਿੰਨੀ ਔਖੀ ਹੋਈ ਐ ਮੈਂ। ਆਪ ਇੱਥੇ ਮੌਜ ਨਾਲ 2-2 3-3 ਹਜ਼ਾਰ ਦੀਆਂ ਦਵਾਈਆਂ ਲਈ ਜਾਂਦੀ ਐ ਤੂੰ।
ਤੇਰੇ ਪੈਸੇ ਨੇ ਤਾਂ ਲੈਤੀਆਂ ਨੀ
ਤੇ ਫਿਰ ਜਾ ਤੂੰ ਤਾਈ ਤੋਂ ਮੈਨੂੰ 1000 ਰੁਪਏ ਲਿਆ ਕੇ ਦੇ ਫੜ ਕੇ। ਚੱਲ ਖੜੀ ਹੋ।
ਨਾ। ਅੱਛਾ, ਹੁਣ 1000 ਲੈ ਕੇ ਕਿੱਥੇ ਜਾਣਾ ਹੈ?
ਮੈਂ ਕਿਤੇ ਮਰਜ਼ੀ ਜਾਣਾ ਹੋਵੇ, ਮੈਂ ਵੀ ਦਵਾਈ ਲਿਆਉਣੀ ਆ, ਮੈਨੂੰ ਵੀ ਅੱਖਾਂ ਤੋਂ ਦੀਂਦਾ ਨਹੀਂ, ਮੇਰੀਆਂ ਤਾਂ ਆਪ ਲੱਤਾਂ ਦੁਖਦੀਆਂ ਨੇ।
ਤੂੰ ਮੈਥੋਂ ਪਹਿਲਾਂ ਨਹੀਂ ਜੰਮੀ ਹੈ?
ਆਹੋ ਜਾ, ਜੰਮਣ ਦਾ ਕੀ ਮਤਲਬ ਹੋਇਆ? ਦੁੱਖ ਦਾ ਕਿਸੇ ਦਾ ਵੀ ਦੁੱਖ ਸਕਦਾ ਕੁਛ ਵੀ।
ਆ ਫਿਰ ਤੈਨੂੰ ਕਿਵੇਂ ਦਿਸਣੋਂ ਹਟ ਗਿਆ? ਮੈਂ ਤਾਂ
ਤੇਰੇ ਨਾਲ ਤਾਂ ਮੈਨੂੰ ਬਾਹਲੀਆਂ ਟੈਨਸ਼ਨਾਂ, ਤੂੰ ਤਾਂ ਕੱਲੀ ਇੱਕ ਲੜਾਈ ਵਾਲੀ ਆ, ਤੂੰ ਕਿਹੜਾ ਕੁਛ ਕਰਨਾਗਾ?
ਅੱਛਾ ਤੂੰ ਮਾਮਾ ਮੇਰੀ, ਤੈਨੂੰ ਬਾਹਲੀਆਂ ਟੈਨਸ਼ਨਾਂ ਹੋ ਗਈਆਂ।
ਤੂੰ ਬੇਬੇ ਮੈਨੂੰ 1000 ਰੁਪਏ ਲਿਆ ਕੇ ਦੇ ਜਾ, ਚੱਲ ਖੜੀ ਹੋ।
ਮੈਂ ਨੀ ਕਿਤੋਂ ਲਿਆ, ਕਹਿੰਦੀ ਵਗ ਜਾ ਪਰੇ, ਜਾ ਲੈ ਜਾ ਦਵਾਈਆਂ ਦਾ।
ਫਿਰ ਆਹ ਫੜਾ ਦਵਾਈ ਉਹਦਾ ਖਾਣ ਦੇਊਂਗੀ ਤੈਨੂੰ ਦਵਾਈ, ਕੋਈ ਨੀ, ਤੂੰ ਵੀ ਕੀ ਯਾਦ ਰੱਖੇਂਗੀ ਗੱਲ।
ਫਿਰ ਨਾ ਫਿਰ ਇਹਨਾਂ ਦਾ ਕੀ ਕਰ ਲੇਂਗੀ?
ਖਾ ਲਈ ਨਾਲੇ ਦਾਲ ਪਾਣੀ, ਰੋਟੀਆਂ ਕਿੱਥੋਂ ਖਾਏਂਗੀ?
ਜਾ ਜਾ, ਮੈਂ ਤਾਂ ਐਵੇਂ ਸਾਰ ਲੂੰ। ਦਵਾਈ ਲਿਆਉ ਮੈਂ ਪਰਚੀ ਤੇ ਹੋਰ ਲੈ ਆਉਂਗੀ। ਇੱਥੇ ਕਿੱਥੇ ਲੈ ਜਾਏਗੀ ਇਹਨਾਂ ਨੂੰ ਦਵਾਈਆਂ ਨੂੰ? ਬੜੀ ਸ਼ੁਕਰੀ ਰਹਿੰਦੀ ਐ ਇਹ। ਲੈ ਕਰਕੇ ਦਿੰਦੀ ਐ, ਚਾਹ ਨਹੀਂ ਪਾਣੀ ਨਹੀਂ, ਦਵਾਈਆਂ ਵੀ ਖੋ ਕੇ ਲੈ ਗਈ। ਇਹਦੇ ਮੈਂ ਚੱਕ ਕੇ ਕੁਛ ਮਾਰੂੰ ਤੇ ਮੇਰੇ ਹੱਥੋਂ ਮਰਨਾ ਇਹਨੇ। ਪੈਸੇ ਭਾਲਦੀ ਰਹਿੰਦੀ ਸਾਰਾ ਦਿਨ। ਬੁੜੀ ਕੋਲ ਦੱਸ ਪੈਸੇ ਕਿੱਥੋਂ ਆ ਗਏ? ਉਂਗਲ ਨਿਕਲਦੀ ਐ ਕਿ ਮੋਰ ਨਹੀਂ ਸੁਣਦੀ ਅੰਦਰ ਪੈਸਿਆਂ ਵਾਲੀ।
Wakhri Soch channel ਦੀ ਟੀਮ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੋ ਹੁਣੇ-ਹੁਣੇ ਤੁਸੀਂ ਸਾਡੀ ਵੀਡੀਓ ਦੇਖੀ ਹੈ, ਤੁਹਾਨੂੰ ਕਿੱਦਾਂ ਦੀ ਲੱਗੀ ਸਾਨੂੰ ਕਮੈਂਟ ਕਰਕੇ ਜਰੂਰ ਦੱਸਣਾ। ਇਹਦਾ ਅਗਲਾ ਐਪੀਸੋਡ ਜਰੂਰ ਦੇਖਣਾ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਕਮੈਂਟ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। Wakhri Soch channel ਤੇ ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ ਐ, ਅਸੀਂ ਨਾਮ ਬੋਲਣ ਜਾ ਰਹੇ ਹਾਂ। Doctor Ranjit Singh Khangura, Latala, Ludhiana, Calgary, Canada, Jasvir Arts, Amar Singh Patiala, Raju Walia ਦੁਕਾਨਦਾਰ ਮਾਖਾ, ਬੀਨਾ ਜੈਨ, ਬਲਵਿੰਦਰ ਸਿੰਘ ਚਾਨਾ, ਵੀਰਪਾਲ ਕੌਰ ਚਾਨਾ, ਰਾਮਗੜੀਆ ਰਤੀਆ, ਹਰਿਆਣਾ, ਜਸਵੰਤ ਸਿੰਘ ਬਹਾਦਰਪੁਰ, ਬਲਜਿੰਦਰ ਕੌਰ ਲੁਧਿਆਣਾ, ਅਰਮਾਨ ਚਾਹਲ, ਖੁਸ਼ੀ ਕੌਰ, ਪਰਮਜੀਤ ਕੌਰ, ਕਮਲੇਸ਼ ਕੁਮਾਰੀ, ਗੁਰਦੇਵ ਸਿੰਘ ਮਾਨਸਾ ਪੰਜਾਬ, ਹਰਵੰਸ ਕੌਰ ਪ੍ਰੇਮਿਕਾ ਯੂਪੀ ਤੋਂ, ਜੱਸੀ USA Shimlapuri Ludhiana, Sukh Derdi Bobby Raja Hong Kong, Sukhpreet Singh Sandoha, Ram Singh Dhillon, Ramandeep ਪਿੰਡ ਰਾਜਗੜ੍ਹ ਦੁਰਾਹਾ, ਸਿਮਰਨਪ੍ਰੀਤ ਕੌਰ ਫੱਲੇਵਾਲ, ਪੁਸ਼ਪਾ ਬਾਂਸਲ, ਹੈਪੀ ਜੋਸ਼ੀ, ਫਕੀਰ ਚੰਦ ਸ਼ਰਮਾ, ਨਵਦੀਪ ਕੌਰ, ਅਮਰਜੀਤ ਕੌਰ ਪੱਡਾ, ਵਿਸ਼ਵਜੀਤ ਸਿੰਘ, ਸਰਦੂਲ ਸਿੰਘ ਢਿੱਲੋਂ, ਅਰਸ਼ਦੀਪ, ਦਲਜੀਤ ਸਿੰਘ ਖੰਗੂੜਾ, ਰਾਮ ਸਿੰਘ, ਨਿਰਮਲ ਰਾਣੀ ਹੁਸ਼ਿਆਰਪੁਰ, ਬਸੰਤ ਕੌਰ, ਕਾਂਤਾ ਦੇਵੀ ਲੁਧਿਆਣਾ, ਜੀਵਨ ਸ਼ਰਮਾ ਪਾਤੜਾਂ, ਅਮਨਦੀਪ ਕੌਰ ਫੱਤਾ ਮਾਲੋਕਾ ਮਾਨਸਾ, ਜਸਵਿੰਦਰ ਰਾਏ, ਹੈਪੀ ਧਾਲੀਵਾਲ, ਨਵਪ੍ਰੀਤ ਸਿੰਘ ਬੀਰੇਵਾਲਾ, ਬਲਜਿੰਦਰ ਕੌਰ ਆਨੰਦਗੜ੍ਹ ਮਾਨਸਾ। ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ ਹੈ, ਕਮੈਂਟ ਕਰਨ ਲਈ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਵੀਰਾਂ ਤੇ ਭੈਣਾਂ ਦੇ ਨਾਮ ਬੋਲਣ ਮੰਨੀਓ ਰਹਿ ਗਏ, ਅਸੀਂ ਦੂਸਰੀ ਵੀਡੀਓ ਦੇ ਵਿੱਚ ਜ਼ਰੂਰ ਬੋਲਾਂਗੇ। ਸਾਨੂੰ ਕਮੈਂਟ ਕਰਨ ਲਈ, ਸਾਨੂੰ ਸੁਝਾਅ ਦੇਣ ਲਈ, ਸਾਡੀ ਸਪੋਰਟ ਕਰਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।